ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਤੇ ਅੱਜ ਦਾ ਸਾਡਾ ਮੁੱਦਾ ਹੈਗਾ ਏ ਜੀ ਭੈਣਾਂ ਦੇ ਵਾਸਤੇ ਸੂਟ। ਇੱਧਰ ਮਿਲੋ ਜੀ ਪਹਿਲਾਂ ਮਾੜੇ ਸੰਦੀਪ ਕੌਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੁੱਦਾ ਤਾਂ ਹੈਗਾ ਹੈ ਵੀ ਹਾਂ ਚੱਲ ਰੱਖੜੀਆਂ ਲਈ ਸੂਟ ਲੈ ਕੇ ਆਣਾ।
ਹੂੰ।
ਅਹ ਇਹ ਤਾਂ ਸਾਰੇ ਪਹਿਲੇ ਹੀ ਰੁੱਸ ਕੇ ਬਹਿ ਜਾਂਦੇ ਆ ਵੀ ਖਰਚਾ ਕਰਨਾ ਇਹਨਾਂ ਨੇ।
ਨਹੀਂ ਹਾਂ, ਜਦੋਂ ਕੋਈ ਵੀ ਨਾ ਮਤਲਬ ਖਰਚਾ ਤਾਂ ਹੈ ਨਹੀਂ ਵੈਸੇ ਧੀਆਂ ਭੈਣਾਂ ਨੂੰ ਤਾਂ ਹਰੇਕ ਕੋਈ, ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ, ਜਿੰਨਾ ਕੁ ਸਰਦਾ ਹੈ, ਅਗਲਾ ਦੰਦਾ ਹੀ ਦੰਦਾ ਹੈ। ਕਿਉਂਕਿ ਕੋਈ ਭੁੱਖਾ ਤਾਂ ਹੁੰਦਾ ਨਹੀਂ, ਧੀਆਂ ਤਾਂ ਪਹਿਲਾਂ ਹੀ ਰੱਜੇ ਵੀ ਦਿਲ ਵਾਲੀਆਂ ਹੁੰਦੀਆਂ। ਵੀ ਚਲੋ ਇੱਕ ਬਸ ਆਸ ਜੀ ਹੁੰਦੀ ਆ ਵੀ ਮਤਲਬ ਜਿਹਨੂੰ ਆਪਾਂ ਕਹਿ ਦਈਏ ਚੌ ਜਿਹਾ ਹੁੰਦਾ ਵੀ ਸਾਨੂੰ ਸਾਡੇ ਭਾਈ ਨੇ ਸੂਟ ਦਿੱਤਾ ਹੈ, ਸਾਨੂੰ ਇਹ ਕਰਿਆ ਵੋ ਕਰਿਆ ਹਨਾ।
ਹੋਰ ਤਾਂ।
ਚਲੋ ਪ੍ਰਮਾਤਮਾ ਸਭ ਨੂੰ ਇਸ ਤਰ੍ਹਾਂ ਹੀ ਤਿਉਹਾਰਾਂ ਦੇ ਨਾਲ ਖੁਸ਼ ਰੱਖੇ। ਵੀ ਇੱਧਰ ਜਦੋਂ ਸਾਡੇ ਘਰ ਦੇ ਵਿੱਚ ਥੋੜੀ ਜਿਹੀ ਖਰਚੇ ਦੀ ਗੱਲ ਸ਼ੁਰੂ ਹੁੰਦੀ ਆ ਤੇ ਸਰਦਾਰ ਜੀ ਨੂੰ ਬਸ ਮੂੰਹ ਬੁਲਾ ਦਿੰਦੇ ਆ, ਬਿਮਾਰ ਹੋ ਜਾਂਦੇ ਆ, ਬੁਖਾਰ ਹੋ ਜਾਂਦਾ ਵੀ।
ਮੂੰਹ ਫੁਲਾ ਲੈਂਦੇ ਆ। ਬੀਪੀ ਲੋ ਹੋ ਜਾਂਦਾ।
ਹਾਂ, ਵੈਸੇ ਬੀਪੀ ਵੱਧ ਜਾਂਦਾ, ਲੋ ਨਹੀਂ ਹੁੰਦਾ।
ਇਹ ਮੈਨੂੰ ਲੋ ਲੱਗਦਾ ਹੁਣ ਤਾਂ।
ਹੁਣ ਵਧਣਾ ਥੋੜੀ ਕੁ ਦੇਰ ਤੱਕ ਦੇਖੀ।
ਥਾਲ ਤਾਂ।
ਹਾਂ, ਹੈਲੋ,
ਅੱਜ ਤੇਰੀ ਦੀ।
ਉੱਠੋ ਇੱਧਰ।
ਪਾਣੀ ਪਿਆ।
ਪਾਣੀ ਦਾ ਕਾਹਨੂੰ ਮਾਰਨਾ, ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ। ਸ਼ੁਭਰੀਤ, ਪਾਪਾ ਨੂੰ ਠਾਲੀ ਪੁੱਤ, ਪਾਪਾ ਨੂੰ ਕਹਿ ਕੇ ਗੱਲ ਕਰਨੀ ਹੈ ਇੱਕ, ਪਾਪਾ ਨੂੰ ਕਹਿ ਛੇਤੀ ਠਾਲ
ਆ ਪੁੱਠੇ ਸੈਂਡਲ ਪਾ ਲਏ। ਕੁਤਕਤੀਆਂ ਕਰਦੇ ਮੜੀ ਜੀ।
ਠਾਲ ਠਾਲੀ ਆਏ ਉੱਠੂਗੇ।
ਉੱਠ ਗਏ।
ਕਿਆ ਚੱਕਰ ਹੈ? ਇਹ ਕੁੜੀਆ ਤੂੰ ਵੀ ਉਹਨਾਂ ਘਰ ਰਲ ਗਈ
ਕਹਿ ਰੱਖੜੀਆਂ ਨਹੀਂ ਆਉਂਦੀਆਂ ਮੈਂ ਵੀ ਸੂਟ ਲੈਣਾ।
ਤੂੰ ਤਾਂ ਮੇਰਾ ਕੁੱਤਾ ਹੈ।
ਹਾਂ,
ਇਹ ਰੀਤ ਕਹਿ ਰੱਖੜੀਆਂ ਆਉਂਦੀਆਂ ਮੈਂ ਵੀ ਸੂਟ ਲੈਣਾ ਕਹਦੇ।
ਹੈਂ?
ਕਹਦੇ ਪਾਪਾ ਨੂੰ।
ਕਿਆ ਕੈਸੇ ਸੂਟ ਨਹੀਂ ਕਿਆ ਮੈਂ ਬੜੀ ਹੋ ਕੇ ਸੂਟ ਲਿਆ ਕਰੂੰਗੀ
ਨਹੀਂ, ਗੱਲ ਕਰੋ ਤੁਸੀਂ, ਉੱਠ ਕੇ ਬੈਠ ਕੇ ਗੱਲ ਕਰੋ।
ਕਿਆ ਗੱਲ ਕਰਨੀ ਹੈ
ਵੀ ਦੇਖੋ ਤਿਉਹਾਰ ਆ ਰਹੇ ਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਰੱਖੜੀ ਦਾ ਤਿਉਹਾਰ, ਠੀਕ ਆ, ਤੇ ਜਿੱਥੇ ਕੁੜੀਆਂ ਦਾ ਹੱਕ ਬਣਦਾ,
ਹਾਂ ਹਾਂ ਅੱਛਾ
ਤੇ ਅਸੀਂ ਕਹਿੰਦੇ ਆ ਵੀ
ਇੱਕ ਜਾਸਮੀਨ ਦੀ ਪਹਿਲੀ ਰੱਖੜੀ ਆ।
ਲੈ ਕੇ ਆਈਏ। ਹਾਂ,
ਅੱਛਾ ਜੀ
ਵਿਆਹ ਤੋਂ ਬਾਅਦ ਊ ਨੀ ਵਿਆਹ ਤੋਂ ਬਾਅਦ ਪਹਿਲੀ ਰੱਖੜੀ ਆਉਂਦੀ।
ਵਿਆਹ ਤੋਂ ਬਾਅਦ ਉਹਦੀ ਉਰੇ ਆਉਣ ਦੀ ਪਹਿਲੀ ਰੱਖੜੀ ਆ,
ਹਾਂ ਅੱਛਾ
ਹਾਂ ਆਪਣੇ ਭਰਾ ਲਈ ਉਹਨੇ ਰੱਖੜੀ ਲੈ ਕੇ ਆਉਣੀ।
ਠੀਕ ਆ।
ਹਾਂ
ਤੇ ਬਾਕੀ ਹੋਰ ਆਪਣੇ ਬਲਜਿੰਦਰ ਰਾਈ ਹੋ ਗਏ, ਇਹ ਵੀ ਇਹਨਾਂ ਵਾਸਤੇ ਤਾਂ ਬਣਦਾ ਹੀ ਬਣਦਾ, ਠੀਕ ਆ।
ਅੱਛਾ ਅੱਛਾ
ਤੇ ਸਾਨੂੰ ਪੈਸੇ ਦਿੱਤੇ ਜਾ।
ਤੇ ਸਾਨੂੰ ਥੋੜੇ ਜਿਹੇ ਦਵਾ ਦਿਓ। ਅੱਛਾ ਵੀ ਉਹਨਾਂ ਨੂੰ ਆਪਾਂ ਵਧੀਆ ਵਧੀਆ ਲਿਆਉਂਗੇ, ਸਾਨੂੰ ਦਵਾ ਦਿਓ ਮਾੜਾ ਜਿਹਾ 500 ਰੁਪਏ।
ਅੱਛਾ ਜੀ
ਪਹਿਲਾਂ ਹੀ ਘੱਟ ਜੇ ਵੱਧ ਦੇ ਦਵਾਉਣੇ ਹੁਣ ਪਹਿਲਾਂ ਹੀ ਮੂੰਹੋਂ ਕੱਢ ਦੂਗੀ।
ਨਹੀਂ ਕੋਈ ਮੈਨੂੰ ਮੈਨੂੰ ਹੱਥ ਬੰਨ੍ਹ ਕੇ
ਇਹ ਤੂੰ ਸੌ ਰੱਖੀਦਾ, ਛੋਟੇ ਥੱਲੇ ਹੱਥ ਪਾਈਦਾ, ਆਪੇ ਵੱਧ ਜਾਣਾ ਮੇਰੇ ਉੱਪਰ।
ਮੈਂ ਇੱਕ ਗੱਲ ਕਰਨਾ ਚਾਹੁੰਦਾ ਮੈਨੂੰ ਇਹ ਦੱਸ ਦਿਓ ਤੁਸੀਂ ਕੋਈ ਵੀ ਕੋਈ ਤਿਉਹਾਰ ਇਹੋ ਜਿਹਾ ਹੈਗਾ ਜਿਹੜਾ ਕੱਪੜਿਆਂ ਤੋਂ ਬਗੈਰ ਮਨਾ ਸਕਦੇ ਆਪਾਂ?
ਹਾਂਜੀ।
ਹੈ ਹੀ ਨਹੀਂ।
ਹੈਂ?
ਧੀਆਂ ਭੈਣਾਂ ਨੂੰ ਦੇਣਾ ਪੈਂਦਾ। ਜਾਂ ਸਾਡੇ ਮਾਪੇ ਸਾਨੂੰ ਦਿੰਦੇ ਆ।
ਕੋਈ ਤਿਉਹਾਰ ਹੈ ਨਹੀਂ ਜਾਣੀ।
ਨਹੀਂ ਹੈਗਾ ਤੁਸੀਂ ਦੇਣ ਲੱਗੇ ਤਾਂ ਕਹਿੰਦੇ ਆ ਵੀ ਕੋਈ ਤਿਉਹਾਰ ਨਹੀਂ।
ਇਹ ਤਿਉਹਾਰ ਨਾ ਜਿਹੜਾ ਜਨਾਨੀ ਬਣਾਈ ਜਨਾਨੀਆਂ ਨੇ ਜਾਣ ਕੇ ਬਣਾਏ ਹੋਏ ਆ ਵੀ ਸਾਨੂੰ ਸਾਲੇ ਸੂਟ ਮਿਲੀ ਜਾਣਗੇ।
ਇਹ ਤਾਂ ਭਾਈਆਂ ਦਾ ਤਿਉਹਾਰ ਆ, ਜਨਾਨੀਆਂ ਦਾ ਤਿਉਹਾਰ ਕਿੱਥੇ ਤੇ ਆ ਗਿਆ?
ਹਾਂ। ਇਹ ਤਾਂ ਮੈਨੂੰ ਮੈਨੂੰ ਉਹੀ ਜਾਣ ਕੇ ਜਾਣ ਕੇ ਕਦੇ ਆਏ ਵੀ ਹੋਏ ਸੁਣੀ ਕੋਈ ਇਹ ਵੀ ਤਿਉਹਾਰ ਬਣਾ ਦਿਓ ਵੀ ਜਵਾਈਆਂ ਨੂੰ ਘਰ ਬੁਲਾਓ ਭਾਈ ਦੁੱਧ ਪਿਲਾ ਕੇ ਉਹਨਾਂ ਨੂੰ ਕੋਟ ਪੈਂਟ ਸਵਾਓ ਜੀ ਕੋਈ ਇਹੋ ਜਿਹਾ ਤਿਉਹਾਰ ਬਣਾਇਆ ਕੋਈ?
ਇੱਕ ਮਿੰਟ ਸੰਦੀਪ ਨਾਲ ਹੂੰ ਹੂੰ। ਨਾਲ ਬੰਦਿਆਂ ਨੂੰ ਵੀ ਆਉਂਦੇ ਆ ਕੱਪੜੇ ਐ ਤਾਂ।
ਹੈ ਹੀ ਨਹੀਂ।
ਜੇ ਮਤਲਬ ਮੈਨੂੰ ਸੂਟ ਆਉਂਦਾ ਤਾਂ ਨਾਲ ਤੁਹਾਨੂੰ ਪੱਗ ਵੀ ਆਉਂਦੀ ਆ।
ਸੂਟ ਵੀ ਆਉਂਦਾ।
ਮੇਰੇ ਕੋਲ ਤਾਂ ਪੱਗਾਂ ਦਾ ਪਹਿਲੇ ਢੇਰ ਲੱਗਿਆ ਪਿਆ ਮੇਰੀ ਵੀ ਚੁਆਇਸ ਦੇਖ ਲਓ ਕੋਈ।
ਸੂਟ ਵੀ ਆਉਂਦਾ ਸੂਟ ਵੀ ਆਉਂਦਾ।
ਨਹੀਂ ਫਿਰ ਹੁਣ ਸਾਨੂੰ ਕਿਆ ਆਇਆ ਕਰੇ?
ਨਾ ਕਿਆ ਆਇਆ ਕਰੇ।
ਹਾਂ ਦੱਸਿਓ ਤਾਂ। ਪੈਂਟ ਕੋਟ ਕਹਿੰਦੇ ਤਾਂ ਹੈਗੇ।
ਨਹੀਂ ਕੋਈ ਤਿਉਹਾਰ ਦ- ਕੋਈ ਤਾਂ ਦੱਸ ਦੋ ਵੀ ਜਿਹਦੇ ਵਿੱਚ ਸੂਟ ਨਹੀਂ ਖਰੀਦਣੇ ਵੀ ਆਹ ਤਿਉਹਾਰ ਇੱਕ ਹੈਗਾ ਇਹ 'ਚ ਅਸੀਂ ਸੂਟ ਨਹੀਂ ਖਰੀਦਣੇ ਹੈਗੇ।
ਪੈਂਟ ਕੋਟ ਵੀ ਖਰੀਦ ਦੀਵਾਲੀ ਨੂੰ
ਕਿਉਂ?
ਦੀਵਾਲੀ ਨੂੰ ਤਾਂ ਅਸੀਂ ਲੈਂਦੇ ਹੀ ਨਹੀਂ ਹੈਗੇ।
ਅਸੀਂ ਕਦ ਖਰੀਦਦੇ ਆ?
ਵੈਸੇ ਉਹ ਲੈਣ ਦਾ ਬਣਦਾ ਹੁੰਦਾ ਵੀ ਨਵੇਂ ਕੱਪੜੇ।
ਹਾਂ।
ਆ ਲੈ ਦੇ ਚੱਲ।
ਵੈਸੇ ਹਾਂ, ਮੈਂ ਭੁੱਲ ਗਈ ਵੀ ਦੀਵਾਲੀ ਦਾ ਜਦ ਆਪਾਂ ਮੱਥਾ ਟੇਕਦੇ ਆ, ਨਵੇਂ ਕੱਪੜੇ ਪਾ ਕੇ ਮੱਥਾ ਟੇਕੀਦਾ।
ਹਾਂ।
ਉਹ ਇਸ ਵਾਰ ਯਾਦ ਰੱਖੀ ਸੁਖਬੀਰ, ਆਪਾਂ ਨਵਾਂ ਸੂਟ ਲਵਾਂਗੇ।
ਹਾਂ ਉਹ ਵੀ ਤੁਹਾਡੇ ਕਹਿਣ ਤੇ।
ਹਾਂ ਖਾ ਲੈ ਖਾ ਲੈ ਖਾ ਲੈ।
ਠੀਕ ਆ।
ਤੂੰ ਖਾ ਲੈ ਬਸ।
ਤੁਹਾਡੇ ਕਹਿਣ ਤੇ ਲਵਾਂਗੇ ਅਸੀਂ ਐ ਨਹੀਂ ਲੈਂਦੇ ਤੁਹਾਡੇ ਕਦੇ ਕਹਿਣ ਤੇ ਅਸੀਂ ਬਾਹਰ ਗਏ ਆ।
ਅੱਛਾ।
ਹੂੰ। ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਹੀ ਕਰਦੇ ਆ। ਲੋੜ ਆ।
ਯਾਰ ਤੁਹਾਡੇ ਕੋਲ ਕਹਿੰਦੇ ਤੁਸੀਂ ਕਹਿੰਦੇ ਪਾਉਣ ਨੂੰ ਤੁਹਾਡੇ ਕੋਲ ਕੱਪੜਾ ਨਹੀਂ ਰੱਖਣ ਨੂੰ ਤੁਹਾਡੇ ਕੋਲ ਥਾਂ ਨਹੀਂ ਹੈਗੀ।
ਲਵਾਰੀਆਂ ਟੁੱਟ ਗਈਆਂ।
ਅਸੀਂ ਆਪ ਨੂੰ ਨਹੀਂ ਕਹਿੰਦੇ ਆਪ ਨੂੰ ਨਹੀਂ ਕਹਿੰਦੇ ਅਸੀਂ।
ਓਹੋ, ਸੱਚੀ ਹੁਣ ਰੱਖਣ ਨੂੰ ਥਾਂ ਲਵਾਰੀਆਂ ਟੁੱਟ ਗਈਆਂ।
ਹਾਂ।
ਨਹੀਂ ਮੇਰੀ ਗੱਲ ਸੁਣ। ਦੇਖ ਇੱਧਰ ਮੈਂ ਮੈਂ ਇੱਕ ਪੁਆਇੰਟ ਤੁਹਾਨੂੰ ਦੱਸਦਾ। ਤੁਸੀਂ ਵੀ ਕਿਸੇ ਦੀਆਂ ਭੈਣਾਂ ਹੈ ਐਸ ਘਰ ਦੀਆਂ ਵੀ ਕੋਈ ਭੈਣਾਂ ਠੀਕ ਹੈ ਨਾ?
ਹੂੰ। ਹਾਂ ਸਹੀ ਗੱਲ ਹਾਂ।
ਜੇ ਆਪਾਂ ਇੱਕ ਨਵੀਂ ਰੀਤ ਤੋਰੀਏ ਲੋਕਾਂ ਨੂੰ ਦਿਖਾਈਏ ਆਪਾਂ ਸਾਰਿਆਂ ਨੂੰ ਵੀ ਆਪਾਂ ਉਹਨਾਂ ਨੂੰ ਆਇਆਂ ਨੂੰ 2-200 ਰੁਪਇਆ ਦੇ ਦਿੰਦੇ ਆ।
ਕਿਆ ਕਿਆ?
ਠੀਕ ਹੈ? ਉਹਦੇ ਵਿੱਚ ਆਪਣਾ 500 700 ਪਾ ਕੇ ਆਪਣਾ ਸੂਟ ਲੈ ਲੈਣਗੀਆਂ ਅਗਲੀਆਂ।
ਅੱਛਾ ਇੱਕ ਮਿੰਟ ਇੱਕ ਤਾਂ
ਇੱਕ ਮਿੰਟ,
ਹੈ?
ਨਹੀਂ ਬੋਲਣਾ।
ਹਾਂ ਫਿਰ ਮੈਂ
ਠੀਕ ਹੈ।
ਕੁੜੀਆਂ ਦੇ ਨਾਂ ਨੂੰ ਤੁਸੀਂ ਐਂ ਕਾਹਤੇ ਕਰਦੇ ਕੰਜੂਸੀ ਬਣਾ।
ਨਹੀਂ ਮੈਂ ਜਦ ਅਸੀਂ ਜੇ ਜਦ ਅਸੀਂ ਘਰ ਤੇ ਦੇਣਾ ਨਹੀਂ ਅਸੀਂ ਤੁਹਾਡੇ ਪਰਿਵਾਰ ਤੋਂ ਲੈਣਾ ਵੀ ਨਹੀਂ ਹੈਗਾ।
ਅਸੀਂ ਤਾਂ ਤੁਹਾਨੂੰ ਦਿੰਦੇ ਨਹੀਂ।
ਨਹੀਂ ਉਹਨਾਂ ਤੇ ਅਸੀਂ ਕੁੜੀਆਂ ਤੇ ਕਿੱਥੇ ਲੈਣਾ? ਅਸੀਂ ਤਾਂ ਦੇਣਾ ਹੈ।
ਦੇਖ ਸਾਡੇ ਘਰ ਤੇ ਮੇਰੇ ਘਰ ਤੇ ਦੋ ਦੇ ਜੀ ਕਿਤੇ ਬ- ਜੈਸਮੀਨ ਨੂੰ ਜਾਣਾ ਮੰਨ ਲਓ ਇੱਕ ਇੱਕ ਉਹਨੂੰ ਜਾਣਾ ਆਪਣਾ ਅਹ, ਬਲਜਿੰਦਰ ਨੂੰ ਜਾਣਾ।
ਹੂੰ। ਬਲਜਿੰਦ ਨਹੀਂ।
ਜੇ ਦੋਹਾਂ ਨੂੰ ਜਾਣਾ ਨਹੀਂ ਤਾਂ ਤੁਹਾਡੇ ਦੋਹਾਂ ਦੇ ਆਉਣੇ ਨਹੀਂ ਕੰਮ ਤਾਂ ਬਰਾਬਰ ਹੀ ਹੈ ਨਾ।
ਦੇਖ ਲਵਪ੍ਰੀਤ ਹੋ ਗਈ ਜੈਸਮੀਨ ਹੋ ਗਈ ਬਲਜਿੰਦਰ ਹੋ ਗਈ।
ਹਾਂ। ਜੇ ਹੁਣ ਕੱਪੜਿਆਂ ਵਾਲੀ ਦੁਕਾਨ ਵਾਲਿਆਂ ਨੇ ਵੀਡੀਓ ਦੇਖ ਲਈ ਉਹਨਾਂ ਕਹਿਣਾ ਵੀਡੀਓ ਡਿਲੀਟ ਕਰੋ ਛੇਤੀ ਦੇ ਕੇ।
ਕਾਹਤੇ?
ਜਿਹੜੀ ਗੱਲ ਮੈਂ ਕਿਹਾ ਵੀ 2-200 ਰੁਪਇਆ ਦੇ ਦਿਆ ਕਰੋ ਕੱਪੜੇ ਵਾਲੀ ਦੁਕਾਨ ਵਾਲਿਆਂ ਨੇ ਵੀਡੀਓ ਦੇ ਲਈ ਵੀ ਇਹ ਕਿਆ ਕਹਿੰਦਾ ਨੇਤਰ। ਉਹਨਾਂ ਨੇ ਕੱਲ ਨੂੰ ਆ ਕੇ ਜੇ ਧਰਨਾ ਦੇਤਾ।
ਦੋ ਦੋ ਸੌ ਰੁਪਈਆ ਕਾਹਤੇ?
ਡੱਬਾ ਕਿੰਨੇ ਦਾ? ਦੋ ਦੋ ਸੌ ਰੁਪਈਆ ਦੇ ਦੇਣਾ।
ਹੂੰ।
ਪਤਾ ਕਿੰਨੀ ਮਹਿੰਗਾਈ ਚੱਲਦੀ ਆ?
ਕਿਆ ਹੋਇਆ? ਕਾਦੀ
ਮੈਂ ਰੱਖੜੀਆਂ ਬੰਨ ਕੇ ਆਈ ਆ, 14 1500 ਰੁਪਈਆ ਖਰਚਾ ਆ ਜਾਂਦਾ।
ਅੱਛਾ।
ਡੱਬਾ ਵੀ ਲੈ ਕੇ ਆਉਂਦੀ ਹੈ ਭੈਣ।
ਡੱਬਾ ਵੀ ਅੱਜ ਕੱਲ 200 ਦਾ ਤਾਂ ਡੱਬਾ ਨਹੀਂ ਆਉਂਦਾ, ਕੋਈ ਥੱਲੇ ਮਠਿਆਈ ਨਹੀਂ 200 ਤੋਂ।
ਵਧੀਆ ਰੱਖੜੀ ਲੈ ਕੇ ਆਉਂਦੀ ਐ ਨਹੀਂ ਵੀ 10 ਰੁਪਈਏ ਦਾ ਤਾਗਾ ਲੈ ਕੇ ਆਉਂਦੀ ਹੈ। ਹਾਂ।
ਮੇਰੀ ਗੱਲ ਸੁਣ ਫਿਰ ਸਾਰਾ ਸਰ ਰਾਖੀ ਵੀ ਤਾਂ ਕਰਨੀ ਆਉਂਦੀ।
ਅਬੇ ਫਿਰ ਭਾਈ ਕੋਲ ਐ ਨਹੀਂ ਵੀ ਹਾਂ ਮੈਂ ਚੱਜ ਨਾਲ ਖੁੱਲ ਕੇ ਆਸ਼ੀਰਵਾਦ ਦੇ ਦਾਂ।
ਆਹੋ।
ਆਸ਼ੀਰਵਾਦ ਪੈਸਿਆਂ ਦਾ ਹੁੰਦਾ।
ਆ ਖਰਚਾ ਤਾਂ ਕਰਕੇ ਉਹਦਾ ਤਾਂ ਦੇਣਾ ਹੀ ਆ ਉਹਦਾ।
ਜੇ ਹੁਣ ਮੇਰੀ ਹੁਣ ਜੇ ਬੰਦਾ ਨਹੀਂ ਨਹੀਂ ਜੇ ਬੰਦਾ ਗਰੀਬੇ ਹੋਵੇ
ਗਰੀਬ ਹੀ ਹੋਵੇ ਮੇਰਾ ਭਾਈ ਕਿੰਨਾ ਗਰੀਬ ਆ ਅੱਜ ਲੈ ਆਇਆ ਦੇਖ ਲੈ ਪੰਡ ਅੱਜ ਪੰਡ ਲੈ ਆਇਆ।
ਹਾਂ। ਕਿਹਨੇ ਕਿਹਾ ਗਰੀਬ ਆ ਉਹ? ਕਿਹਨੇ ਕਿਹਾ ਗਰੀਬ ਆ?
ਪੰਡ।
ਹਾਂ।
ਨਾ ਗਰੀਬ ਕਾ ਤਾਂ ਤੈਨੂੰ ਕਿਹਨੇ ਕਹਤਾ ਗਰੀਬ ਹੈ?
ਗਰੀਬ ਹੀ ਆ ਫਿਰ ਵੀ।
ਫਿਰ ਮੈਂ ਵੀ ਗਰੀਬ ਆ ਜੇ ਉਹ ਗਰੀਬ ਹੈ ਫਿਰ ਮੈਂ ਵੀ ਗਰੀਬ ਨਹੀਂ ਮੈਂ ਨਹੀਂ ਉਹਦੇ ਉਹ
ਹੈ? ਲੈ ਆਇਆ ਦੇਖ ਲੈ ਫੇ ਗਰੀਬ। ਆ ਚੱਲ ਤੁਸੀਂ ਗਰੀਬ ਆ ਲਿਆਓ।
ਅਸੀਂ ਪਾਪਾ ਜੀ ਕੋ ਸ਼ਿਕਾਇਤ ਲੱਗਣੀ ਹੈ ਤੁਹਾਡੀ।
ਹਾਂ
ਪਾਪਾ ਜੀ ਕੋ ਸ਼ਿਕਾਇਤ ਲੱਗਣੀ ਆ ਹੁਣ।
ਨਹੀਂ
ਨਹੀਂ ਗੱਲੇ ਖਤਮ ਤੁਸੀਂ ਐਂ ਕਰੋ ਹੱਥ ਖੜੇ ਕਰੋ। ਵੀ ਮੈਂ ਨਹੀਂ ਆਪਣੀ ਐਂ ਕਹੋ ਵੀਡੀਓ ਦੇ ਵਿੱਚ ਵੀ ਮੈਂ ਨਹੀਂ ਜੀ ਆਪਣੀਆਂ ਭੈਣਾਂ ਨੂੰ ਕੱਪੜੇ ਦੇ ਸਕਦਾ ਨਾ ਮੈਂ ਪੈਸੇ ਦੇ ਸਕਦਾ ਜੇ ਮੈਂ ਦਊਂਗਾ ਤਾਂ ਮੈਂ 2-200 ਰੁਪਈਆ ਦਊਂਗਾ। ਕਹੋ ਖੜੇ ਹੋ ਕੇ ਹੱਥ ਖੜਾ ਕਰ ਦੋ।
ਚਲੋ ਲਓ।
ਅਸੀਂ ਜਿੱਥੇ ਤੇ ਮਰਜ਼ੀ ਲਿਆਈਏ ਨਾ ਲਿਆਈਏ।
ਬਾਈ ਦੇਖੋ ਅੱਛਾ ਲਓ ਜੀ ਗੱਲ ਏਦਾਂ ਹੈ ਵੀ ਮੈਂ ਨਹੀਂ ਆਪਣੀਆਂ ਭੈਣਾਂ ਨੂੰ ਕੱਪੜੇ ਦੇ ਸਕਦਾ ਮੈਂ ਉਹਨਾਂ ਨੂੰ 5-5000 ਰੁਪਈਆ ਜ਼ਰੂਰ ਦੇ ਸਕਦਾ
ਹੂੰ। ਹਾਂ। ਪੰਜ ਹਜ਼ਾਰ?
ਆ ਆ ਠੀਕ ਆ ਠੀਕ ਆ
ਹਾਂ ਹਾਂ ਕੱਪੜੇ
ਦੇ ਦੂੰਗਾ ਦੇ ਦੂੰਗਾ ਪੰਜ ਹਜ਼ਾਰ।
ਇਹ ਠੀਕ ਆ ਇਹ ਠੀਕ ਆ ਠੀਕ ਆ ਠੀਕ ਆ।
ਲੈ ਕੀ ਲੈ
ਸਾਰੀਆਂ ਭੈਣਾਂ ਨੂੰ ਸੱਦਾ।
ਪੰਜ ਹਜ਼ਾਰ।
ਉਹ ਵੀ ਸੁਣੋ।
ਆ ਤਾਂ ਦੇ ਦਿਓ ਪੰਜ
ਸਾਰ
ਸੁਣ ਲਓ
ਹਜ਼ਾਰ।
ਖੜ ਜਾ ਸਾਰੀਆਂ ਭੈਣਾਂ ਨੂੰ ਸੱਦਾ।
ਸੁਣ ਲਓ ਫਿਰ ਗੱਲ ਤਾਂ ਸੁਣ ਲਓ। ਸੁਣ ਲਓ ਹੁਣ ਅੱਗੇ ਅੱਗੇ ਤਾਂ ਸੁਣ ਲਓ ਪੂਰੀ ਗੱਲ ਤਾਂ ਹੋ ਲੈਣ ਦਿਓ। ਦੇਖੋ ਜੀ ਮੈਂ ਨਹੀਂ ਕੱਪੜੇ ਦੇ ਸਕਦਾ ਵੀ ਮੈਂ ਭੈਣਾਂ ਨੂੰ 5-5000 ਰੁਪਇਆ ਦਊਂਗਾ ਜਿੱਦਣ ਮੇਰੇ ਕੋਲ ਹੋਣਗੇ।
ਹੁਣੇ ਕਿੱਦਣ
ਲੈ ਜਿੱਦਣ ਹੋਣਗੇ।
ਜਿੱਦਣ ਹੋਣਗੇ ਉਦਣ ਹੀ ਦਊਂਗਾ।
ਹੁਣੇ ਕਿੱਦਣ?
ਹੂੰ।
ਹੁਣ ਮੈਂ ਡਾਕਾ ਮਾਰ ਲਿਆ ਮੈਂ ਉੱਥੇ ਕਿਸੇ ਪਾਸੇ ਤੇ।
ਕੋਈ ਕਹਿੰਦਾ ਕੋਈ
ਮੇਰੀ ਪਤਾ ਕੀ ਗੱਲ ਹੈ ਤੁਸੀਂ ਗੱਲ ਨੂੰ ਸਿਰੇ ਤੱਕ ਸੁਣਦੀਆਂ ਨਹੀਂ। ਤੁਸੀਂ ਮਾੜੀ ਜੀ ਗੱਲ ਫੜੀ ਉਹ ਚੱਕ ਲੋ ਫੱਟੇ ਉਹ ਠੀਕ ਹੈ ਓਏ
ਮੈਂ ਸਮਝ ਗਈ।
ਸਾਨੂੰ ਤਾਂ ਖੁਸ਼ੀ ਹੋ ਗਈ ਤੀ।
ਉਹ ਬੱਲੇ ਬੱਲੇ ਪਾਤੇ ਭੰਗੜੇ।
ਕੋਈ ਵੀ ਇਨਸਾਨ ਦੁਨੀਆ ਦੇ ਵਿੱਚ ਚਾਹੇ ਰਾਜਾ ਮਹਾਰਾਜਾ ਇਹ ਨਹੀਂ ਕਦੇ ਵੀ ਕਹੂਗਾ ਵੀ ਮੈਂ ਬਹੁਤ ਰੱਜਿਆ ਹੋਇਆ।
ਹਾਂ। ਲੈ।
ਜਦ ਹੋਊਗੇ ਜਦ ਹੋਊਗੇ ਐ ਹੋਈ ਜਾਂਦਾ।
ਫਿਰ ਰੱਜਿਆ ਹੋੜਾ ਉਹ ਜਿਹੜੀ ਭੁੱਖ ਹੈ ਬੰਦੇ ਨੂੰ ਭੁੱਖ ਸਵੇਰੀਓ ਵੀ ਲੱਗਣੀ ਸ਼ਾਮ ਨੂੰ ਵੀ ਲੱਗਣੀ।
ਹਾਂ। ਹੂੰ। ਹਾਂ।
ਮੈਂ ਤਾਂ ਤੈਨੂੰ ਕੱਲ ਨੂੰ ਨਾ 50 ਰੋਟੀਆਂ ਇਕੱਠੀਆਂ ਖਿਲਾਉਂਦਾ ਵੀ ਜਿਆਦਾ ਸ਼ਾਮ ਨੂੰ ਮੰਗੀ ਨਾ ਨਾ ਸਵੇਰੀਓ ਮੰਗੀ ਤੂੰ ਇਹਦਾ ਨਾ ਉਹਦੇ ਸ਼ਾਮ ਨੂੰ।
ਪੰਜਾਹ ਰੋਟੀਆਂ ਖਾ ਜੂਗੀਆਂ।
ਜਿਹੜੀ ਭੁੱਖ ਹੈ ਉਹਨੇ ਲੱਗਣੀ ਲੱਗਣਾ ਟਾਈਮ ਦਾ ਲੱਗ ਕੇ। ਜਿਹੜੀ ਇਹ ਪੈਸੇ ਦੀ ਭੁੱਖ ਵੀ ਹੈਗੀ ਹੈ ਨਾ ਜਿਹੜੀ ਇਹ ਉਹਨੇ ਵੀ ਟਾਈਮ ਟੂ ਟਾਈਮ ਆਉਂਦੀ ਹੀ ਰਹਿਣਾ।
ਉਹ ਤਾਂ ਮੈਨੂੰ ਪਤਾ ਮੇਰੇ ਹਿਸਾਬ ਦੇ ਨਾਲ ਤਾਂ ਭੈਣਾਂ ਦੀ ਵਾਰ ਨੂੰ ਕਦੇ ਹੱਥ ਨਹੀਂ ਘੁੱਟਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਤੁਹਾਡੀ ਇੱਕ ਗੱਲ ਆ।
ਇਹ ਤਾਂ ਤੂੰ ਆਪਣੇ ਬਾਰੇ ਕਹਿ ਰਹੀ ਹੈ ਵੀ ਤੇਰੇ ਪੇਕੇ ਤੇਰੀ ਬਾਤ ਗੱਲ ਸੁਣਨ ਹੈ ਵੀ ਤੈਨੂੰ ਪੈਸੇ ਮਿਲੇ।
ਨਾ ਮੈਂ ਤਾਂ ਲੈ ਆਈ।
ਉਹ ਵੀ ਉਹ ਸੁਣੋ ਵੀ ਉਹ ਉਹ ਸੋਚਣਗੇ ਬੈਠ ਕੇ ਵੀ ਹੈ ਦੇਖ ਸਾਡੀ ਭੈਣ ਨੇ ਭੈਣ ਹੈ।
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਐਕਣਾ ਦੀ ਕੋਈ ਗੱਲ ਨਹੀਂ, ਉਹ ਤਾਂ ਜਿਹੜਾ ਕੁਛ ਮੇਰੇ ਕਰਮਾਂ ਦੇ ਵਿੱਚ ਬਣਿਆ ਪਿਆ।
ਹਾਂ ਜਿਹਦੇ ਜਿਹਦੇ ਕਰਮਾਂ ਲਾਉਣੇ ਉਹਨਾਂ ਉਹਨਾਂ ਲੈ ਕੇ ਜਾਣਾ।
ਫਿਰ ਜਿਹਦਾ ਦੇਖ ਹੁਣ ਹੁਣ ਜਿਹੜਾ ਜੈਸਮੀਨ ਦੇ ਕਰਮਾਂ ਦੇ ਵਿੱਚ ਹੈ ਜਾਂ ਬਲਜਿੰਦਰ ਦੇ ਕਰਮਾਂ 'ਚ ਆ, ਉਹਨਾਂ ਦਾ ਬਣਿਆ ਪਿਆ।
ਅਸੀਂ ਉਹਨਾਂ ਵਾਸਤੇ ਲੜਾਂਗੇ।
ਥੋੜਾ ਜਿਹਾ ਆਪਣੇ
ਤੂੰ ਕਿਉਂ ਲੜੂੰਗੀ?
ਅਸੀਂ ਲੜਾਂਗੇ, ਸਾਡੇ ਵਾਸਤੇ ਕੋਈ ਲੜੂਗਾ ਨਾ ਲੜੂਗਾ ਉਹ ਪਤਾ ਨਹੀਂ ਹੈਗਾ। ਅਸੀਂ ਜਾਣੀ ਉਹਨਾਂ ਵਾਸਤੇ ਲੜਾਂਗੇ। ਇਨਕਲਾਬ।
ਜਿੱਦਾਂ ਲੈ ਕਿਆ
ਜਿੰਦਾਬਾਦ। ਮੋਰਚਾ ਕੱਢੋ।
ਹਾਂ।
ਐਂ ਕਰੋ ਝੰਡੇ ਚੱਕੋ ਪਿੰਡ ਪਰ ਨੂੰ ਗੇੜਾ ਦੇ ਕੇ ਆਓ ਫਿਰ।
ਮੈਂ
ਅਸੀਂ ਕਾਹਦੇ ਲਈ ਅਸੀਂ ਪਾਪਾ ਜੀ ਕੋਲੋਂ ਝੰਡੇ ਚੱਕ ਲੈਣੇ।
ਗੱਲੇ ਖਤਮ ਆ, ਤੁਸੀਂ ਹੱਥ ਖੜੇ ਕਰਤੇ, ਅਸੀਂ ਪਾਪਾ ਜੀ ਨੂੰ ਅੱਜ ਬਿਠਾਵਾਂਗੇ, ਪਾਪਾ ਜੀ ਨੂੰ ਕਹਾਂਗੇ।
ਵੈਸੇ ਇੱਕ ਗੱਲ ਸੁਣੋ ਸੁਣੋ ਤੁਹਾਡਾ ਦਿਓਰ ਗਿਆ ਅੱਜ ਗੱਡੀ ਤੇ ਪੈਸੇ ਤਾਂ ਲੈ ਕੇ ਹੀ ਆਊਗਾ ਉਹ ਤੋਂ ਹੀ ਲੈ ਲੈਣੇ ਆਪਾਂ ਨੇ ਸੂਟਾਂ ਨੂੰ।
ਹਮ, ਹਾਂ ਬਸ ਬਸ।
ਨਾ ਗੱਡੀ ਨੂੰ ਖਰਚਾ ਮੈਂ ਪਾਉਂਦਾ ਪੈਸੇ ਵਿੱਕੀ ਕੋਲ ਜਾਂਦੇ ਤੇ ਤੇ ਸਮਝ ਤੋਂ ਪਰੇ ਕੰਮ ਹੈ ਇਹ। ਮੈਨੂੰ ਪਤਾ ਲੱਗਾ ਚੁੱਪ ਕਰਕੇ ਕਿੰਨੇ ਪੈ ਆ ਪੰਜ ਛੇ ਹਜ਼ਾਰ ਰੁਪਇਆ ਗੱਡੀ ਖਰਚਾ ਆ ਪੰਜ ਸੱਤ ਹਜ਼ਾਰ ਰੁਪਇਆ ਗੱਡੀ ਖਰਚਾ।
ਚਾਹੁੰਦੀ ਹਾਂ।
ਮੈਂ ਹੁਣ ਇਹੀ ਕੀ ਕਰਨਾ ਵੀ ਵਿੱਕੀ ਨੂੰ ਵਿੱਕੀ ਨੂੰ ਫੋਨ ਕਰਿਆ ਕਰੋ ਜਾਂ ਵਿੱਕੀ ਦਾ ਹਿਸਾਬ ਕਿਤਾਬ ਚੱਲਦਾ ਵੀ ਪਾਈ ਇੰਨਾ ਖਰਚਾ।
ਲੈ ਅਸੀਂ ਜੇ ਉਹ ਤੋਂ ਮੰਗੋ ਕਹਿੰਦੇ ਬਾਈ ਤੋਂ ਲਿਆ ਕਰੋ ਸਾਬ।
ਹਾਂ।
ਮੈਂ ਇੱਥੇ ਹਿਸਾਬ ਲੈ ਲਓ ਦੱਸੋ।
ਨਹੀਂ ਸਾਬ ਨਹੀਂ ਪੈਸੇ।
ਉਹ ਕਹਿੰਦੇ ਵਿੱਕੀ ਕਹਿੰਦਾ ਵੀ ਤੁਸੀਂ ਜਿਹੜਾ ਵੀ ਖਰਚਾ ਕਰਨਾ ਹੁੰਦਾ ਬਾਈ ਤੇ ਪੈਸੇ ਲਿਆ ਕਰੋ।
ਹਾਂ।
ਵੀ ਮੇਰੇ ਕੋਲ ਨਹੀਂ।
ਮੈਨੂੰ ਤੰਗ ਨਾ ਕਰੋ। ਅਸੀਂ ਕਿਹਾ ਵੀ ਤੇਰੇ ਨਾਲ ਤੁਰਦੇ ਆ ਅਸੀਂ ਤੇਤੇ ਲੈਣੇ ਜਿੱਥੇ ਤੇ ਮਰਜ਼ੀ ਦੇ।
ਮੈਂ ਤੇਰੀ ਗੱਲ ਮੰਨ ਗਿਆ।
ਹੂੰ।
ਉਹ ਗੱਲ ਹ- ਇਹ ਇਹ ਤਾਂ ਆਪਣੀ ਗੱਲ ਹੋ ਗਈ। ਹੁਣ ਇਹ- ਇਹਨਾਂ ਦਾ ਕੰਮ ਕਾਇਆ ਜੀ ਦੇਖੋ ਨੋਟ ਕਰਿਓ ਗੱਲ ਤੁਸੀਂ ਸਾਰੇ ਜਣੇ। ਹੁਣ ਇਹਨਾਂ ਨੇ ਰੱਖੜੀਆਂ ਬੰਨਣ ਜਾਣਾ ਮੰਨ ਲਓ। ਰੱਖੜੀਆਂ ਬੰਨਣਗੇ ਜਿਹੜੇ ਉੱਥੇ ਤੇ ਪੈਸੇ ਮਿਲਣੇ ਆ ਉਹ ਇਹਨਾਂ ਦੇ ਖੀਸੇ ਵਿੱਚ ਆ।
ਬਾਈ ਇੱਕ- ਇੱਕ ਗੱਲ ਹਾਂ ਚਲੋ ਸੁਣੋ
ਚੁੱਪ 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 ਪੂਰੀ ਗੱਲ।
ਕਰ ਜਾ ਸੰਦੀਪ ਕਰ ਜਾ।
ਸੁਣੋ ਮੈਂ ਆਪਣੀ ਗੱਲ ਦਾ ਜਵਾਬ ਦਵਾਂ।
ਸੁਣਾ ਸੁਣਾ ਹਾਂ ਮੈਂ ਦਈ ਦਈ ਜਾਵਾਂ।
ਠੀਕ ਮੈਂ ਦੇਖ ਲੂੰਗਾ ਮੈਂ ਖੜਾ ਹੋਣਾ।
ਉਹ ਸਾਰੇ ਇਹਨਾਂ ਦੇ ਆਪਣੇ ਖੀਸੇ ਵਿੱਚ ਹੈ। ਜਦੋਂ ਰੱਖੜੀਆਂ ਨੂੰ ਜਾਣਾ ਹੈ ਤਾਂ ਰੱਖੜੀਆਂ ਜਿਹੜੀਆਂ ਖਰੀਦਣੀਆਂ ਉਹ ਵੀ ਗੂਗਲ ਪੇ ਮੈਂ ਕਰੂੰਗਾ।
ਹੂੰ।
ਠੀਕ ਹੈ ਨਾ?
ਠੀਕ ਹੈ।
ਜਿਹੜੇ ਉੱਥੇ ਮਠਿਆਈ ਖਰੀਦਣੀ ਹੈ ਉਹਦਾ ਵੀ ਗੂਗਲ ਪੇ ਮੈਂ ਕਰੂੰਗਾ। ਇਹਨਾਂ ਨੂੰ ਜਿਹੜੇ ਸੂਟ ਸਵਾਉਣੇ ਆ ਉਹ ਵੀ ਸਾਰਾ ਖਰਚਾ ਮੈਂ ਕਰੂੰਗਾ। ਆਲ ਓਵਰ ਖਰਚਾ ਮੈਂ ਕਰੂੰਗਾ ਪਰ ਜਿਹੜੇ ਉੱਥੇ ਦੇ ਮਿਲਣੇ ਆ ਕੋਈ ਵੀ ਚਲੋ ਕਿਸੇ ਨੇ 100 ਰੁਪਏ ਦੇਤਾ 500 ਦੇਤਾ ਉਹੀ ਹੀ ਮਾਣ ਰੱਖਣ ਦੇ ਮਾਰੇ ਵੀ ਨਹੀਂ ਕਹਿ ਸਕਦੀਆਂ ਇਹ ਵੀ ਆ ਲਓ ਜਿਹੜੇ ਇੱਧਰ ਦੇ ਮਿਲੇ ਤੇ ਤੁਸੀਂ ਖਰਚਾ ਕਰਤਾ ਤੁਸੀਂ ਲੈ ਲਓ। ਨਾ ਉਹ ਨਹੀਂ ਕਹਿਣਾ ਨਾ ਉਹ ਤਾਂ ਗ- ਇਹ ਤਾਂ ਸਾਡੇ ਆ ਇਹ ਤਾਂ ਸਾਨੂੰ ਮਿਲੇ ਆ। ਉਹ ਗੱਲ ਉਹ ਕਿੱਥੇ ਜਾਊਗੀ? ਅਰੇ ਇਕੱਲੀ ਇੱਕ ਭੈਣ ਦੀ ਗੱਲ ਨਹੀਂ ਇਹ।
ਅੱਜ
ਇਹ 95% ਭੈਣਾਂ ਦੀ ਗੱਲ ਇਹੀ ਹੈ ਐਕਣ ਹੀ ਹੁੰਦਾ।
ਹੁਣ ਮੇਰੀ ਮੁੱਦਾ ਪੂਰਾ ਹੋ ਗਿਆ।
ਹਾਂ ਹਾਂ
ਅੱਜ ਇਸ ਵਾਰ ਮੇਰਾ ਰਿਕਾਰਡ ਟੁੱਟ ਗਿਆ ਵਿੱਕੀ ਨੇ ਮੈਨੂੰ 1 ਰੁਪਿਆ ਨਹੀਂ ਦਿੱਤਾ।
ਨਹੀਂ।
ਕਰੋ ਫੋਨ।
ਨਹੀਂ ਹਾਂ ਤਾਂ ਰੱਖੜੀਆਂ ਆਉਣੀਆਂ 9 ਤਰੀਕ ਨੂੰ।
ਮੈਂ ਤਾਂ ਬੰਨੇ ਆਈ।
ਫਿਰ ਤੇਰੀ ਗਲਤੀ ਹੈ ਬਈ ਉਹ।
ਆ ਗੱਲ ਗੱਲ ਕਰ ਰਹਾ ਮੈਂ ਗੱਲ ਕਰਾਵਾ ਨਾ।
ਉਹ ਇਹ ਇਹ।
ਆਪਣੇ ਭਾਈ ਦੀ ਗਲਤੀ ਕਦੇ ਨਹੀਂ ਮੰਨਦੇ ਤੁਸੀਂ।
ਮੇਰੀ ਗੱਲ ਸੁਣ ਲੈ ਜੇ ਹੁਣ ਤੂੰ ਮੈਂ ਐ ਤਾਂ ਪਿਛਲੇ ਸਾਲ ਵਾਲੀਆਂ ਕਰਾਈਆਂ ਵੀ ਮੈਂ ਤਾਂ ਪਿਛਲੇ ਸਾਲ ਇਕੱਠੀਆਂ ਬੰਨੀਆਂ ਸੀ ਦੋ ਬੰਨੀਆਂ ਹੀ ਐਤਵਾਰ। ਸੁਵੀਰ ਅਗਲੇ ਸਾਲ ਦਾ ਵੀ ਨਿਬੇੜੇ ਹੀ ਜਾਵੇ।
ਸੁਖਬੀਰ ਦੇਖ ਲਾ ਹੁਣ।
ਇਸ ਵਾਰ ਇਹ ਹੁਣ ਜਦ ਡੈਡੀ ਕੋਲ ਗਈ ਆ ਬੰਨੇ ਆਈ ਤੀ ਵੀ ਚੱਲ ਮੈਂ ਦੁਬਾਰਾ ਛੇਤੀ ਨਹੀਂ ਆਉਣਾ ਵੀ ਰੱਖੜੀਆਂ ਤੱਕ ਮੈਂ ਫੇਰ ਕਿੱਥੇ ਆਉਂਗੀ।
ਹਾਂ। ਅੱਛਾ।
ਫਿਰ ਮੈਂ ਡੱਬੇ ਵੀ ਆਪ ਲਏ,
ਹਾਂ ਵੀ ਹਫ਼ਤੇ ਕੁ ਤੱਕ।
ਵੈਰੀ ਗੁੱਡ
ਹੂੰ।
ਰੱਖੜੀਆਂ ਵੀ ਆਪ ਲਈਆਂ।
ਠੀਕ ਹੈ।
ਫਿਰ ਉਹ ਪੈਸੇ ਮੇਰੇ ਕੋਲ ਜਿੰਨੇ ਆਏ ਤੇ ਮੇਰੇ ਤਾਂ ਲੱਗ ਗਏ, ਮੇਰੇ ਤਾਂ
ਹੂੰ।
ਜਾਣੀ ਇਹ ਇਹ ਇੱਕ ਚੀਜ਼ ਨੋਟ ਕਰਨ ਵਾਲੀ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਵੀ ਜਿਹੜੀ ਸਾਡੀ ਸੰਦੀਪ ਹੈ ਇਹਨੇ ਮੋਟਰ ਦੇ ਉੱਪਰ ਇੱਕ ਦਰਖਤ ਲਾਇਆ ਉਹਦੇ ਉੱਪਰ ਪੰਜ ਪੰਜ ਸੌ ਦੇ ਨੋਟ ਲੱਗਦੇ ਆ।
ਮੇਰੇ ਕੋਲ ਰਹੇ ਨਹੀਂ।
ਉਹ ਫਿਰ ਇਹ ਤੋੜ ਲਿਆਉਂਦੀ ਹੈ ਆਪਣੀ ਜੇਬ ਦੇ ਵਿੱਚ ਤੇ ਖਰਚਾ ਕਰਦੀ ਹੈ ਫਿਰ ਇਹ।
ਉਹ ਗੱਲ ਨਹੀਂ, ਉਹ ਤਾਂ ਸੁਖਬੀਰ ਚਾਹੇ ਮੈਨੂੰ ਦਵੇ ਚਾਹੇ ਨਾ ਦਵੇ, ਥੋਤ ਤਾਂ ਹੀ ਲੈ ਮੈਂ।
ਲੈ ਮੈਂ ਕਿਹਾ ਮੁੜ ਕੁੜ ਕੇ ਜੁੱਤੀਆਂ ਨੇਤਰ ਦੇ ਸਿਰ ਆਉਣੀਆਂ ਆਉਣੀਆਂ ਤਾਂ। ਤੇਰੇ
ਵਿੱਕੀ ਨੇ ਤਾਂ ਨਹੀਂ ਦਿੱਤੇ, ਵਿੱਕੀ ਨੇ ਤਾਂ ਨਹੀਂ ਦਿੱਤੇ, ਗੱਲ ਤਾਂ ਮੁੱਕਦੀ।
ਨਾ ਨਾ ਦਰਖਤ ਦਰਖਤ ਲਾਇਆ। ਨਹੀਂ ਮੈਂ ਕਹਿੰਦਾ ਗੱਲ ਤਾਂ ਹੁਣ ਮੈਂ ਇੱਕ ਗੱਲ ਕਹਿੰਦਾ ਵੀ ਜੇ ਹੁਣ ਸੁਖਵੀਰ ਜਾ ਕੇ ਖਰਚਾ ਕਰੇ ਸੁਖਵੀਰ ਨੂੰ ਪੈਸੇ ਫੜਾਏ ਹੋਏ ਆ। ਉਹ ਤੇ ਤੂੰ ਵੀ ਲੈ ਕੇ ਜਾਂਦੀ ਖਰਚੇ ਨੂੰ ਵਿੱਕੀ ਵੀ ਲੈ ਜਾਂਦਾ ਨਿਆਣੇ ਵੀ ਲੈ ਜਾਂਦੇ ਸਾਰੇ। ਮੈਂ ਵੀ ਇਹਦੇ ਕੋਲ ਤੇ ਲੈ ਕੇ ਜਾਂਦਾ ਕਈ ਵਾਰ।
ਇਹਨਾਂ ਨੇ ਕਿਹਾ ਤਾਂ ਨਾ ਗੂਗਲ ਪੇ।
ਹਨਾ ਸੁਣੀ ਮੇਰੀ ਗੱਲ। ਉਸ ਤੋਂ ਬਾਅਦ ਵਿੱਚ ਗੱਲ ਤਾਂ ਇੱਥੇ ਖੜਦੀ ਆ ਕਿ ਵੀ ਮੁੜ ਕੇ ਤਾਂ ਉੱਥੇ ਤੇ ਜੇ ਮੈਂ ਕਹੂੰਗਾ ਹੁਣ ਮੈਂ ਖਰਚਿਆ ਮੈਂ ਪਹਿਲਾਂ ਰੌਲਾ ਪਾ ਦੇਵਾਂ ਖਰਚਿਆ ਮੈਂ ਬਾਅਦ ਚ ਦੂਏ ਦਿਨ ਮੂੰਹ ਬੁੰਗਾ ਜਿਹਾ ਬਣਾ ਕੇ ਮੈਂ ਤਾਂ ਉੱਥੇ ਇੰਨੇ ਖਰਚੇ ਤੇ ਮੇਰੇ ਮੋੜੋ।
ਇਹ ਗੱਲ ਨਹੀਂ ਨਾ ਬਣਦੀ ਫਿਰ। ਠੀਕ ਹੈ ਜੀ ਗੱਲ? ਤੁਸੀਂ ਦੱਸਿਓ ਵੀ ਮੈਂ ਕਿੰਨਾ ਕੁ ਸਹੀ ਹੈ ਕਿ ਕਿੰਨਾ ਕੁ ਗਲਤ ਹੈ ਤੁਹਾਨੂੰ ਸਾਰਿਆਂ ਨੂੰ ਦੱਸਣਾ ਪੈਣਾ।
ਬਣਦੀ ਆ।
ਮੇਰੇ ਹੱਕ ਦੀ ਗੱਲ ਕਰਦੇ ਥੋੜੀ ਬਹੁਤੀ ਕੋਈ। ਜੇ ਬੀਬੀਆਂ ਭੈਣਾਂ ਹੋਈਆਂ ਉਹਨਾਂ ਨੇ ਤਾਂ ਆਪਣੇ ਹੱਕ ਦੀ ਉਹ ਗੱਲ ਕਰਨੀ ਹੈ।
ਨਹੀਂ ਉਹ ਵੈਸੇ ਮੈਨੂੰ ਮੈਂ ਬਹੁਤ ਵਾਰ ਗੈਸ ਕਰੀ ਹੈ ਇੱਕ ਗੱਲ ਬਈ ਜਦੋਂ ਆਪਾਂ ਨੂੰ ਰਿਸ਼ਤੇਦਾਰੀ ਦੇ ਵਿੱਚੋਂ ਨਿਆਣੇ ਨੂੰ ਜਾਂ ਕਿਤੇ ਆਪਾਂ ਨੂੰ ਪੈਸਾ ਮਿਲਦਾ ਵੀ ਆਪਾਂ ਆਪਣੀ ਜੇਬ 'ਚ ਪਾ ਲੈਂਦੇ ਆ।
ਹਾਂ।
ਠੀਕ ਆ ਜੇਬ 'ਚ ਪਾ ਲਿਆ ਤੇ ਬੰਦੇ ਕੋਲ ਨੂੰ ਦੌੜਨਗੀਆਂ ਦਿਓ ਪੈਸੇ ਨਿਆਣੇ ਨੂੰ ਦੇਣੇ ਆ।
ਮੈਨੂੰ ਤਾਂ ਦੰਦਾ ਹੀ ਮੇਰੇ ਕਹਿੰਦਾ ਵੀ ਤੈਨੂੰ ਦਿੱਤੇ ਉਹ ਵੀ ਲਾ ਦੇ।
ਇਹ ਵੀ ਹੈ ਗੱਲ ਹਾਂ।
ਅੱਛਾ ਜੀ ਇਹ ਗੱਲ ਹੁੰਦੀ ਆ।
ਗੂਗਲ ਵੀ ਨਹੀਂ ਕਰਦਾ ਵਿੱਕੀ।
ਇੱਕ ਮਿੰਟ ਸੰਦੀਪ ਮੈਨੂੰ ਗੱਲ ਪੂਰੀ ਹੋਣ ਦੇ। ਅਹ ਵੀ ਇਹ ਗੱਲ ਹੁੰਦੀ ਆ ਹੈ ਨਾ ਬੰਦੇ ਕੋਲ ਲੈਂਦੀਆਂ ਪਰ ਜੇ ਆਪਾਂ ਸੋਚੀਏ ਪੰਜੇ ਉਂਗਲੀਆਂ ਇਕਸਾਰ ਦੀਆਂ ਨਹੀਂ ਹੁੰਦੀਆਂ।
ਪੰਜੇ ਤਾਂ ਮੈਂ ਨਹੀਂ ਕਹਿੰਦਾ।
ਹੈ ਨਾ ਕਈ ਵਾਰ ਬੀਬੀਆਂ ਵੀ ਇਹ ਨਹੀਂ ਹੁੰਦਾ ਵੀ ਬੰਦੇ ਕੋਲ ਦੌੜਨਗੀਆਂ ਆਪਣੇ ਕੋਲ ਤੇ ਵੀ ਦਿੰਦੀਆਂ।
ਹਾਂ।
ਮੈਂ ਤੈਨੂੰ ਦੱਸਾਂ, ਸੁਣ। ਹੁਣ ਤੇ ਥੋੜਾ ਟਾਈਮ ਪਿੱਛੇ ਚੱਲੇ ਜਾਈਏ, 3-4 ਸਾਲ ਪਹਿਲਾਂ। ਅ ਨੋਟਬੰਦੀ ਹੋਈ ਸੀ।
ਹੂੰ।
ਨੋਟਬੰਦੀ ਤੋਂ ਪਹਿਲਾਂ ਪਹਿਲਾਂ ਕਈ ਵਾਰ ਕਹਿੰਦੇ ਆ ਜਨਾਨੀ ਨੂੰ ਵੀ ਤੂੰ 2-400 ਰੁਪਿਆ ਹੈਗਾ ਤੇਰੇ ਕੋਲ, 500 ਹੈਗਾ ਜਾਂ 1000 ਰੁਪਿਆ ਹੈਗਾ, ਵੀ ਮੈਂ ਫਸਿਆ ਹੋਇਆ ਕਿਤੇ, ਜੇ ਕੋਈ ਮਸਲਾ ਹੱਲ ਹੋ ਜਾਵੇ ਜੇ ਦੇ ਦਿਓ ਤੁਸੀਂ।
ਖੜ ਜਾ ਸੰਦੀਪ।
ਨਾ ਨਾ ਬੇਬੇ, ਇਹ ਤੈਨੂੰ ਉਦਣ ਦੀ ਕਹਿੰਦੀ ਆ ਮੈਂ ਵੀ ਪੈਸੇ ਦੇ ਘਰ ਪੈਸੇ ਖਤਮ ਹੋ ਗਏ। ਆਪਣੇ ਆਦਮੀ ਨੇ ਕਹਿਣਾ ਕਹਿੰਦੇ ਦੇ ਦੇ ਪੈਸੇ ਖਤਮ ਹੋ ਗਏ। ਉਧਰ ਨੋਟਬੰਦੀ ਹੋਈ ਨਹੀਂ, 5-500 ਦੇ ਨੋਟ ਬੰਦ ਹੋਏ ਨਹੀਂ। ਫਿਰ ਨਾ ਤਾਂ ਘਰ ਵਾਲੇ ਨੂੰ ਫੜਾਉਣ ਜੋਗੀ ਆ ਵੀ ਮੈਂ ਤਾਂ ਮਨਾ ਕਰ ਗਈ ਆ ਵੀ ਹੁਣ ਬਦਲੂਗੇ ਕਿੱਥੇ, ਇਹਨਾਂ ਨੂੰ ਤਾਂ ਪਿਆ ਨੇ ਖਰਾਬ ਹੋ ਜਾਣਾ। ਫਿਰ ਨਿਕਲੇ ਕਿਸੇ ਕੋਲ ਤੇ 50000 ਨਿਕਲਿਆ, ਕਿਸੇ ਕੋਲ ਤੇ ਲੱਖ ਨਿਕਲਿਆ। ਇੱਕ ਬੰਦਾ ਇੱਧਰ ਜਲੰਧਰ ਕਣੀ ਦਾ ਤੁਹਾਨੂੰ ਦੱਸਾਂ ਮੈਂ, ਤਲਾਕ ਹੋ ਗਿਆ ਇਹ ਗੱਲ ਪਿੱਛੇ ਨੋਟਬੰਦੀ 'ਚ। ਉਹ ਪਹਿਲਾਂ ਵਿਚਾਰਾ ਨਾ ਕਰਜ਼ਾ ਕੁਰਜ਼ਾ ਚੱਕ ਕੇ ਆਪਣੇ ਘਰ ਨੂੰ ਚਲਾ ਰਿਹਾ ਤਾ, ਬਿਜ਼ਨਸ ਨੂੰ ਚਲਾ ਰਿਹਾ ਤਾ, ਠੀਕ ਹੈ ਨਾ। ਉਹ ਜਨਾਨੀ ਕਿਤੇ ਹੌਲੀ ਹੌਲੀ ਜੇਬ ਚੋਂ ਕੱਢ, ਕਦੇ ਕੁਛ ਕਰ ਕੁਛ ਕਰ, ਉਹ ਉਹਨੂੰ ਕਹਿੰਦਾ ਵੀ ਰਿਹਾ, ਉਹਨੂੰ ਕਹਿੰਦਾ ਵੀ ਰਿਹਾ ਉਹ ਵੀ ਤੇਰੇ ਕੋਲ ਜੇ ਪੈਸੇ ਹੈਗੇ ਆਪਣੇ ਪੇਕਿਆਂ ਦੀ ਮੈਨੂੰ 50000 ਰੁਪਇਆ ਦਵਾ ਦੇ, ਦੇਖੇ ਮੈਂ ਤੇਰੀ ਮਿਹਨਤ ਕਰਦਾ।
ਵੀ ਇਕੱਠੇ ਹੋ ਗਏ।
ਉਹ ਕਹਿੰਦੀ ਮੈਂ ਕਿਤੇ ਮੰਗਾ ਆਪਣੇ ਪੇਕਿਆਂ ਤੇ ਹੈਂ। ਜਿੱਦਣ ਉਹ ਨੋਟਬੰਦੀ ਹੋਈ, ਉਹਨੇ ਪੈਸੇ ਕੱਢ ਕੇ ਕਿਹਾ ਵੀ ਆਹ ਲਓ ਜੀ, ਕਹਿੰਦੀ ਵੀ ਚੇਂਜ ਕਰਵਾ ਲਿਓ। ਉਹ ਕਹਿੰਦਾ ਤੇਰੇ ਕੋਲ ਹੈਗਾ ਤਾਂ ਡੇਢ ਲੱਖ ਰੁਪਈਆ। ਉਹ ਕਹਿੰਦੀ ਹਾਂ। ਕਹਿੰਦਾ ਜਰਾ ਡੇਢ ਵੀ ਤੇਰਾ ਲੈ ਗਿਆ, ਤੂੰ ਵੀ ਤਿੱਤਰ ਹੋ ਰਹੇ ਤੇ।
ਨਹੀਂ ਉਹ ਤਾਂ ਗੱਲ ਵੈਸੇ ਚਲੋ ਘਰ ਦੇ ਵਿੱਚ ਜ਼ਰੂਰਤ ਆ ਵੀ ਆਪਾਂ ਖਰਚ ਬਣਦਾ ਏ ਦੇਣਾ।
ਫੇਰ ਤਾਂ ਦੰਦੇ ਹੀ ਆ ਅਸੀਂ।
ਤੁਸੀਂ ਨਹੀਂ ਦਿੰਦੇ,
ਤੇ
ਦੰਦੇ ਨਹੀਂ ਹੈ ਦੀਦੀ ਆਪਾਂ।
ਤੁਹਾਡੇ ਕੋਲ ਤੇ ਨਹੀਂ ਮੈਨੂੰ ਰੁਪਈਆ ਮਿਲਿਆ ਅੱਜ ਤੱਕ ਇੱਕ ਵੀ।
ਖੜ ਜੋ ਹੁਣ ਮੇਰੀ
ਵਿੱਕੀ ਨੂੰ ਦੰਦੇ ਅਸੀਂ।
ਅੱਛਾ ਫੇਰ
ਸੰਦੀਪ ਮੇਰੀ ਤਾਂ ਗੱਲ ਪੂਰੀ ਹੋਣ ਦੇ ਵੀ ਹੁਣ ਜੇ ਆਪਾਂ ਨੋਟਬੰਦੀਆਂ ਦੇ ਵਿੱਚ ਆਈਏ ਮੇਰੇ ਕੋਲ ਤੇ ਮਿਲਿਆ ਤਾਂ ਤੁਹਾਨੂੰ 7000 ਰੁਪਇਆ।
ਨਹੀਂ।
ਜਿਹੜਾ ਮੈਂ ਰੱਖਿਆ ਤਾਂ ਸੁਣ ਲਓ ਹੁਣ ਦੇਖਿਆ ਭੁੱਲ ਗਏ ਨਾ।
ਹਾਂ
ਇਮਾਨਦਾਰ ਬੰਦਾ ਉਹ ਹੁੰਦਾ ਜਿਹੜਾ ਲੈ ਕੇ ਕਦੇ ਭੁੱਲੇ ਨਾ।
ਹਾਂ
ਹਾਂ।
ਤੇ ਅ, ਮੈਂ ਤੇ ਮੈਂ ਤੁਸੀਂ ਪਤਾ ਮੈਨੂੰ ਕਿਆ ਕਿਹਾ ਤਾਂ ਕਹਿੰਦੇ ਕੋਈ ਗੱਲ ਨਹੀਂ ਤੈਨੂੰ ਮੈਂ ਫੇਰ ਦੇ ਦੂੰਗਾ ਵੀ ਆ ਜਿਹੜਾ 7000 ਮੈਂ ਚੇਂਜ ਕਰ ਲਿਆ ਮੁੜ ਕੇ ਕਿਹਨੇ ਦੇਣੇ ਤੇ ਰਾਮ ਰਾਮ।
ਹਾਂ ਹਾਂ ਹਾਂ।
ਕਿਹੜੇ ਪੜੂਆ ਨੇ ਦੇਣਾ ਤੇ ਗੱਲ ਤੇ ਇੱਥੇ ਮੁੱਕਦੀ ਆ।
ਸੱਤ ਦੇ ਸੱਤ ਦੇ 70 ਬਣਾ ਕੇ ਖਾ ਗਈ ਤੂੰ।
ਆ
ਕੌਣ ਕਹਿੰਦਾ ਕਿਵੇਂ ਖਾ ਗਈ ਕਿਵੇਂ ਖਾ ਗਈ?
ਹਾਂ ਮੈਨੂੰ ਪਤਾ, ਮੈਨੂੰ ਪਤਾ ਤੇਰਾ, ਮੈਨੂੰ ਸਭ ਪਤਾ, ਮੈਨੂੰ ਕਿਤੇ ਪਤਾ ਨਹੀਂ ਹੈਗਾ।
ਬਸ ਕਰੇ ਹੁਣ।
ਜੇ ਭੁੱਲਿਆ ਹੋਇਆ ਮੈਂ ਕਿਤੇ, ਮੈਂ ਹੀ ਘਰ ਚ ਰਹਿੰਦਾ, ਮੈਨੂੰ ਪਤਾ ਨਹੀਂ ਵੀ ਮੈਂ ਤੈਨੂੰ 20000 ਲਿਆ ਕੇ ਦਿੱਤਾ ਕਿੱਥੇ ਲੱਗ ਲਿਆ ਉਹ। ਜੇ ਜੇ ਪੁੱਛਣ ਲੱਗੇ ਨਾ, ਅੱਛਾ ਕਿੱਥੇ ਕਿੱਥੇ ਲੱਗਿਆ ਪਿਆ?
ਕਿੱਥੇ ਲਾ
ਹਾਂ ਇੱਕ ਇੱਥੇ ਦਿੱਤੇ, ਅੱਧੇ ਪੈਸੇ ਵੀ ਨਹੀਂ ਪੂਰੇ ਹੁੰਦੇ।
ਕਿਉਂ ਦੰਦੀ ਐ ਸਾਰਿਆਂ ਨੂੰ?
ਹਿਸਾਬ ਕਦਾ ਅੱਧੇ ਪੈਸੇ ਵੀ ਨਹੀਂ ਪੂਰੇ ਹੁੰਦੇ।
ਸੁਖਵੀਰ ਲਿਖ ਲਿਆ ਕਰ ਤੂੰ।
ਓਹੋ।
ਮੈਂ ਉਹੀ ਸੋਚਦੀ ਆ ਵੀ ਮੈਂ ਖਰਚ ਤਾਂ ਦਿੰਦੀ ਆ ਸਾਰੇ ਇੱਕ ਸਾਰ ਨਹੀਂ ਹੁੰਦੇ ਵੀ ਮੈਂ ਕਿਤੇ ਆਪਣੇ ਪੇਕਿਆਂ ਦੇ ਆਉਣੀ ਆ।
ਹਾਂ ਬਸ ਆਹ ਇੱਕ ਲਾਸਟ ਵਾਲਾ ਸ਼ਬਦ ਹੈ, ਸਾਰੀ ਉਹ ਗੱਲ ਖੂਲ ਵੇੜ ਖੂੜ ਕੁੱਤ ਗਈ ਪੂਰੀ। ਵੀ ਨਾ ਬੰਦਾ ਸਹੁਰੇ ਨੂੰ ਕੁਛ ਕਹਿ ਸਕੇ ਨਾ ਬਾਤ ਤੱਕ ਵੀ ਉਹ ਇੱਜ਼ਤ ਕਰਦੇ ਆ, ਵੀ ਭਾਈ ਤੂੰ ਨਹੀਂ ਪੇਕੇ ਉਹਨਾਂ ਦੀ ਗੱਲੇ ਖਤਮ ਕਰਤੀ ਇੱਥੇ। ਆਹ ਗੱਲ ਖਤਮ ਇੱਥੇ ਆ ਕੇ ਹੋ ਜਾਂਦੀ ਬਸ। ਹੋਰ ਕਿਆ ਦੱਸ ਹੁਣ ਅੱਛਾ ਮੈਨੂੰ ਐਂ ਦੱਸ ਖੰਡ ਪਾਠ ਸਾਹਿਬ ਵਾਲਾ 7000 ਰੁਪਏ ਪਿਆ।
ਹੂੰ। ਹੂੰ।
ਛੇੜਿਆ ਤਾਂ ਨਹੀਂ ਹੈਗਾ ਉਹ? ਹੁਣ ਕਰਾਈਏ ਫਿਰ ਪ੍ਰੋਗਰਾਮ ਕੋਈ?
ਦੇਖ ਲਓ।
ਬਣਾਉਂਦੇ ਆ ਪਲਾਨ ਠੀਕ ਹੈ ਨਾ? ਉਹ ਵੀ ਉਹ ਵੀ ਨਿਬੇੜ ਲਓ ਕੰਮ। ਜਿਹੜਾ ਟਾਈਮ ਦਾ ਨਿਬੜਦਾ ਹਾਂ ਇਹੋ ਜਿਹੇ ਕੰਮਾਂ ਨੂੰ ਜਿਹੜੀ ਖੜੇ ਆ ਆ ਸੂਟਾਂ ਸਾਟਾਂ 'ਚ ਕਿਆ ਰੱਖਿਆ ਮੈਨੂੰ ਐਂ ਦੱਸ ਪਹਿਲਾਂ।
ਉਹ ਕੁੜੀਆਂ ਦਾ ਵੀ ਦਾਨ ਹੁੰਦਾ ਬਾਬਾ ਜੀ।
ਉਹ ਦਾਨ ਨਹੀਂ ਹੁੰਦਾ ਹੈਗਾ ਕੁੜੀਆਂ ਦਾ।
ਇਹ ਪ੍ਰਮਾਤਮਾ ਤਾਂ ਹੀ ਦਿੰਦਾ ਹੈ।
ਇਹ ਕਿਹਨੇ ਕਿਹਾ ਤੈਨੂੰ ਕੁੜੀਆਂ ਦਾ ਦਾਨ ਹੁੰਦਾ?
ਮੈਂ ਐ
ਜਿਹੜੇ ਘਰ ਵਿੱਚ ਕੁੜੀਆਂ ਨੇ ਉਹਨਾਂ ਨੂੰ ਪੁੱਛ ਕੇ ਦੇਖੋ।
ਵੈਸੇ
ਕੁੜੀਆਂ ਦੇ ਨਾਲ ਘਰ ਹੁੰਦਾ।
ਇਹ ਕਿਹੜੇ ਚੱਕਰ ਨਹੀਂ ਮੈਂ ਨਹੀਂ।
ਰਿਸ਼ਤੇਦਾਰੀਆਂ ਵੱਧਦੀਆਂ ਕੁੜੀਆਂ ਦੇ ਨਾਲ। ਕੁੜੀਆਂ ਦੀ ਡੀਕ ਹੁੰਦੀ ਆ, ਰੌਣਕਾਂ ਹੁੰਦੀਆਂ, ਮੇਲੇ ਛੇਲੇ ਕੁੜੀਆਂ ਦੇ ਨਾਲ।
ਅੱਛਾ।
ਹਾਂ, ਤੁਹਾਨੂੰ ਕਿਆ ਬੋਲਦਾ ਆ ਤੁਹਾਡੇ ਵਰਗੇ ਨੇ ਆ ਕੇ ਕੁੜੀਆਂ ਨੂੰ ਘੱਟ ਪਤੀਲਿਆਂ ਨੂੰ ਜ਼ਿਆਦਾ ਦੇਖਣਾ ਵੀ ਕਿਆ ਬਣਾਇਆ।
ਉਦਣ ਰੌਣਕਾਂ ਲੱਗੀਆਂ ਹੋਣੀਆਂ ਰੱਖੜੀਆਂ ਉਦਣ। ਪਤੀਲਿਆਂ ਨੂੰ ਨਹੀਂ ਡੱਬਿਆਂ ਨੂੰ। ਕਿਹੜੀ ਮਠਿਆਈ ਆਈ ਆ?
ਪਤੀਲਿਆਂ ਨੂੰ ਵੀ ਦੇਖਣਾ ਵੀ ਇਹਨਾਂ ਨੇ ਸਬ ਨਹੀਂ ਸਬਜ਼ੀ ਕਿਆ ਬਣਾਈ ਹੈ ਮੈਂ ਰਾਤ ਨੂੰ ਯਾਦ ਕਰਦੀ ਸੀ।
ਨਾ ਨਾ ਕਿਹੜੀ ਮਠਿਆਈ ਆਈ ਆ? ਸਬਜ਼ੀ ਵੀ ਛੱਡ ਡੱਬੇ ਦੇਖਣੇ ਪਹਿਲਾਂ ਤਾਂ ਕਿਹੜੀ ਮਠਿਆਈ ਆਈ ਆ ਖਾ ਲਾਂ।
ਉਹ ਤਾਂ ਉਹ ਤਾਂ ਦੇਖਣੀ ਹੀ ਦੇਖਣੀ ਆ ਮੈਂ ਤਾਂ ਤੇਰੇ ਵੀਰ ਜੀ ਇੱਕ ਇੱਕ ਚੀਜ਼ ਦੇਖੇ ਆ ਕੰਸ ਭਰੀ ਵੀ ਹੁੰਦੀ ਹੈ ਨਾ ਜ਼ਿਆਦਾ ਆਪਣੇ ਸਬਜ਼ੀਆਂ ਭਾਜੀਆਂ ਦੇਖਣਾ ਕੱਲੇ ਕੱਲੇ ਐ ਪਲੇਟ ਚੱਕ ਕੇ ਦੇ ਦੇ ਅੱਜ ਐ ਬਣਾਇਆ ਅੱਛਾ ਆਹ ਬਣਾਇਆ
ਠੀਕ। ਲੈ।
ਬੱਲੇ।
ਚੱਲ ਫਿਰ ਉਸ ਦਿਮਾਗ 'ਚ ਕਿਆ ਖਾਵਾਂ ਕਿਆ ਖਾਵਾਂ ਢਿੱਡ ਨੂੰ ਤਾਂ ਸਾਹ ਨਹੀਂ ਆਉਂਦਾ। ਆਏ ਹੁੰਦਾ।
ਇਹ ਕੌਣ ਕਰਦਾ? ਮੈਂ ਤਾਂ ਕਦੇ ਕਰਿਆ ਨਹੀਂ।
ਤੁਸੀਂ ਕਿਉਂ ਨਹੀਂ ਕਰਦੇ? ਮੈਂ ਦੇਖ ਲਿਆ
ਲੈ ਉਹੀ ਜਿਹੜਾ ਆਪ ਬਣਾ ਬਣਾ ਕਿਸੇ ਨੂੰ ਖਿਲਾਉਂਦਾ ਹੋਵੇ ਉਹਨੂੰ ਕਿਆ ਲੋੜ ਹੈ ਇਹ ਗੱਲਾਂ ਕਰਨ ਦੀ?
ਅੱਛਾ ਸੰਦੀਪ ਸੱਚੀ ਸੱਚੀ ਗੱਲ ਦੱਸ ਪਤਾ ਨਹੀਂ ਕਿਆ ਕਰਦੇ ਤੇਰੇ ਵੀਰ ਜੀ? ਅੱਜ ਮੇਰੇ ਢਿੱਡ ਨੂੰ ਸਾਹ ਜਿਹਾ ਨਹੀਂ ਆਉਂਦਾ ਬਸ ਦੋ ਕੁ ਰੋਟੀਆਂ ਹੀ ਦੇ ਦੇ ਚੱਲ। ਆਏ ਹੁੰਦਾ।
ਨਾਲੇ ਸਾਹ ਨਹੀਂ ਆਉਂਦਾ ਨਾਲੇ ਦੋ ਰੋਟੀਆਂ ਦੇ ਦੇ।
ਹਾਂ।
ਫੇਰ ਵੀ ਜਗ੍ਹਾ ਬਣਾ ਲੈਂਦਾ ਬੰਦਾ ਤਾਂ।
ਹਾਂ ਦੇਖ ਲੈ।
ਨਹੀਂ।
ਖਾਲੀ ਮੈਸ ਵਿੱਗੇ ਦਾ ਜਾੜਾ।
ਹਾਂ।
ਖਾਲੀ ਮੈਂ ਨਹੀਂ ਰੱਜੀ।
ਖਾਲੀ ਨਹੀਂ ਹੁੰਦੀ ਰੱਜੀ ਹੁੰਦਾ।
ਰੱਜੀ ਮੈਸ।
ਵਿੱਗੇ ਦਾ ਜਾੜਾ।
ਵਿੱਗੇ ਦਾ ਜਾੜਾ।
ਔਖਾ ਹੀ ਹੈ ਕੰਮ। ਇੱਥੇ ਤਾਂ ਕਹਾਵਤਾਂ ਦੀ ਵੀ ਮਾਂ ਭੈਣ ਇੱਥੇ ਤਾਂ ਕਹਾਵਤਾਂ ਦੀ ਵੀ ਮਾਂ ਭੈਣ ਕਰ ਦਿੰਦੇ ਰੱਖ ਕੇ ਟੱਬਰ।
ਨਹੀਂ ਸਮਝ ਗਏ ਸਮਝ ਗਏ। ਨਹੀਂ ਹੁਣ ਮੁੱਦਾ ਸਾਰਾ ਖਤਮ ਕਰੋ ਜਿਹੜੀਆਂ ਗਲਤੀਆਂ ਫਲਤੀਆਂ ਸਾਡੀਆਂ ਮਾਫ ਕਰੋ। ਹੈਂ ਸੂਟ ਕਿੱਦਣ ਲਿਆਉਣੇ?
ਕਾਹਦੇ ਸੂਟ? ਨਾ ਮੈਂ ਨਹੀਂ।
ਅਸੀਂ ਤਾਂ ਲੈ ਕੇ ਆਉਣੇ ਆ।
ਚੱਲ ਸੁਖਵੀਰ ਟੈਨਸ਼ਨ ਲੈ ਪਾਪਾ ਜੀ ਕੋ ਮੁੱਦਾ ਚਲਿਆ ਜਾਊਗਾ।
ਪਾਪਾ ਜੀ ਨੂੰ ਕਹਿ ਦਾਂਗੇ ਫਿਰ ਅਸੀਂ ਵੀ ਪਾਪਾ ਜੀ ਪੈਸੇ ਦੇ ਦਿਓ ਪੈਨਸ਼ਨ ਦੇ ਅਸੀਂ ਕੱਪੜੇ ਲੈ ਕੇ ਆਉਣੇ ਆ।
ਤੁਸੀਂ ਅੱਜ ਤੱਕ ਪਾਪਾ ਜੀ ਦੀ ਪੈਨਸ਼ਨ ਕਢਾਈ ਹੈ ਕਦੇ?
ਨਹੀਂ ਫਿਰ ਅਸੀਂ ਬਾਰ ਅਸੀਂ ਕਹਿ ਦੂੰਗੇ ਵੀ ਤੁਹਾਡਾ ਮੁੰਡਾ ਸਿੰਘ ਚੀਪੜ ਹੋ ਗਿਆ।
ਨਹੀਂ ਕਢਾਈ। ਇਸ ਵਾਰ ਕਹਿ ਦਾਂਗੇ ਫਿਰ ਉਹ ਕਿਆ ਕਰਨਾ ਸੀ ਫਿਰ। ਮਜਬੂਰ ਆ ਅਸੀਂ।
ਇਹ ਚੀਪੜ ਨਹੀਂ ਹੋ ਗਿਆ, ਪੈਸੇ ਖਰਚ ਹੋ ਗਏ।
ਮਜਬੂਰ ਆ ਮੈਂ ਕਹਿੰਦੇ ਦਿੱਤਾ। ਅਸੀਂ ਮਜਬੂਰ ਆ ਕਹਿਣ ਨੂੰ।
ਤੋ ਮੈਂ ਵੀ ਤਾਂ ਮਜਬੂਰ ਆ ਪੈਸੇ ਦੇਣ ਨੂੰ।
ਬਸ ਮੈਂ ਪਾਪਾ ਜੀ ਨੂੰ ਕਹਾਂਗੇ।
ਦੇਣ ਨੂੰ ਇਹ ਮਜਬੂਰ ਆ ਦੇਣ ਨੂੰ ਦੇਣ ਨੂੰ।
ਆਹੋ ਫਿਰ।
ਵੀ ਮੈਂ ਮਜਬੂਰ ਆ, ਮੈਂ ਦੇ ਨਹੀਂ ਸਕਦਾ।
ਦੇਣ ਨੂੰ ਤਿਆਰ ਆ।
ਨਹੀਂ ਨਹੀਂ ਜਿੱਥੇ ਇਹਨਾਂ ਨੇ ਇੱਧਰ ਉਹ ਆਪਣਾ ਹੱਕ ਬਣਦਾ ਉੱਥੇ ਹੱਕ ਹੀ ਹੁੰਦਾ। ਕੋਈ ਭੁੱਖਾ ਤਾਂ ਹੁੰਦਾ ਨਹੀਂ ਤੁਹਾਨੂੰ ਮੈਂ ਸਿੱਧੀ ਜਿਹੀ ਗੱਲ ਦੱਸਾਂ।
ਫਿਰ ਜੀ ਗੱਲ ਸੁਣੋ, ਉਹ ਫਿਰ ਸੂਟ ਵਧੀਆ ਘਟੀਆ ਦੀ ਗੱਲਾਂ ਹੋਣ ਲੱਗ ਜਾਂਦੀਆਂ ਜਦ ਬੈਠ ਕੇ। ਵੀ ਜੇ ਵੀ ਦੇਖੇ ਦੇਖੇ ਭਾਬੀ ਨੇ ਸੂਟ ਦਿੱਤਾ ਏ, ਇਹਨੇ ਦਿੱਤਾ ਵੀ ਆਏ ਐ।
ਹਾਏ ਕਿਆ ਕਹਿਤਾ।
ਜੇ ਉਹ ਭਾਬੀ ਨਹੀਂ ਦਿੰਦੀਆਂ ਉਹਨਾਂ ਨੂੰ।
ਨਹੀਂ ਉਹ ਵੀ ਮੈਂ ਉਹ ਸੋਚਦੀ ਆ ਕਿਆ ਕਹਿਤਾ ਵੀ ਤੁਸੀਂ।
ਕਿਆ
ਆਪਣੀ ਬਲਜਿੰਦਰ ਨੇ ਅੱਜ ਤੱਕ ਨਹੀਂ ਕਿਹਾ। ਬੜੇ ਸ਼ੌਂਕ ਨਾਲ ਬੜੇ ਸਵਾ ਕੇ ਪਾ ਕੇ ਆਉਂਦਾ।
ਮੈਂ ਤੈਨੂੰ ਨਹੀਂ ਗੱਲ ਕਰਦਾ, ਮੈਂ ਪੂਰੇ ਜਹਾਨ ਦੇ ਵਿੱਚ ਗੱਲ ਕਰਦਾ, ਜਹਾਨ। ਇਸ ਸਮੇਂ ਜਿਹੜੀ ਵੀਡੀਓ ਬਣ ਰਹੀ ਆ,
ਮੈਂ ਸਮਝ
ਆਪਣੇ ਤੇ ਵੀ ਟੁੱਕਦੀ ਆ ਕੁੜੇ
ਪੂਰਾ ਜਹਾਨ।
ਹਾਂ, ਸਾਡੇ ਪਰ ਵੀ ਤਾਂ ਵੱਜਦੀ ਆ ਇਹ।
ਆਪਣੇ ਤੇ ਵੀ ਟੁੱਕਦੀ ਆ। ਉਹ ਤਾਂ ਹੀ ਤਾਂ ਕਹਿ ਰਹੇ ਆ।
ਤੁਸੀਂ ਵੀ ਕਿਸੇ ਦੀਆਂ ਭਾਬੀਆਂ ਗਾਹਾਂ ਤੁਹਾਡੀਆਂ ਵੀ ਭਾਬੀਆਂ, ਇੱਕ ਨਾ ਗੱਲਾਂ ਬਣਨ ਲੱਗ ਜਾਂਦੀਆਂ ਜਿਹੜੀਆਂ ਨਾ ਸੂਟਾਂ ਦੇ ਪਿੱਛੇ।
ਫਿਰ ਉਹ ਵਿਗੜਦਾ ਕਹਾਣੀ।
ਕੋਈ ਨਹੀਂ ਬਣਦੀਆਂ ਹੈਗੀਆਂ ਬਈ ਮੈਂ ਤਾਂ
ਉੱਥੇ ਫਿਰ ਮੇਰੇ ਮੇਰਾ ਦਿਮਾਗ ਇੰਨਾ ਕੁ ਟੇਢਾ ਮੇਢਾ ਹੁੰਦਾ ਵੀ ਇਹਦੇ ਨਾਲ ਤਾਂ ਠੀਕ ਹੈ, ਤੈਅ ਕਰ ਲਓ 200 ਨਹੀਂ 300 ਰੁਪਏ ਦੇ ਦਿਓ, ਤੇ 3-300 ਦੇ ਦਿਓ
ਠੀਕ ਦੇ।
ਅੱਜ ਤਾਂ ਦੇ ਲੈ 300 ਰੁਪਇਆ ਲੈ 400 ਦਾ ਤਾਂ ਡੱਬਾ ਆਉਂਦਾ ਮਠਿਆਈ ਦਾ ਵਧੀਆ।
ਇੰਨੀ 400।
ਹਾਂ 4-500 ਦਾ।
ਮੈਂ ਕਹਿੰਦੀ ਪਹਿਲਾਂ ਆਪਾਂ ਹਲਵਾਈ ਵਾਲੀ ਦੁਕਾਨ 'ਚ ਨਾ ਜਾ ਕੇ ਆਈਏ, ਮਠਿਆਈ ਦਾ ਰੇਟ ਦੇਖ ਕੇ ਆਈਏ।
ਗੱਲਾਂ ਦੇਖ ਲੈ।
ਮੇਰੀ ਗੱਲ ਸੁਣ ਲੈ, ਮੈਨੂੰ ਕੀ ਆਪਾਂ ਉਹ ਲਿਆਂਦ ਲਿਆਂਦੀਆਂ ਚੀਜ਼ਾਂ ਜਾਂਦਾ
ਨਾਲੇ ਬਲਜਿੰਦਰ ਤਾਂ ਤੁਹਾਨੂੰ ਮੇਲੇ
ਪਤਾ
ਮਠਿਆਈ
ਨੂੰ ਵਧੀਆ ਲਿਆ ਕੇ ਦਿੰਦੀ ਆ।
ਇੱਕ
ਮਠਿਆਈ ਜੇ ਲਿਆਉਂਦੀ ਮੈਂ ਤਾਂ ਮਾੜੀ, ਤੁਸੀਂ ਕਹਿਣਾ ਇੰਨੀ ਕੁ
ਮੈਂ ਤਾਂ ਮਠਿਆਈ।
ਨਾ ਰੱਖੜੀ ਬੰਨੀ, ਚੱਲ ਮੂੰਹ ਚ ਸਾਫਤੀ ਬਰਫੀ,
ਦਿਓ, ਇੰਨੀ ਕੁ ਦਿਓ ਇਹਨੂੰ।
ਹਾਂ।
ਲੈ
ਫੇਰ ਇੱਕ ਦੂਜਾ ਚੱਕ ਕੇ ਸਾਫਤਾ।
ਨਹੀਂ ਉਹ ਤਾਂ ਜਿਹੜਾ ਮੂੰਹ ਮਿੱਠਾ ਕਰਾ ਬਲਜਿੰਦਰ ਨੇ ਪਤਾ ਕਿ ਜਿਹੜਾ ਮੂੰਹ ਮਿੱਠਾ ਕਰਾਉਣਾ ਉਹ ਤਾਂ ਕਰਾਉਣਾ ਹੀ ਕਰਾਉਣਾ ਉਹ ਕਰਾ ਕੇ ਪਿੱਛੇ ਹਟ ਗਈ।
ਨੋਟ ਕਰਨਾ ਇਸ ਵਾਰ।
ਆਪ ਇੱਕ ਚੱਕ ਕੇ ਹੋਰ ਲੈ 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 ਕੁੜੀਏ ਰੱਖ ਦੇ ਅੰਦਰ ਡੱਬਾ।
ਮੈਂ ਵੀ ਤੁਹਾਨੂੰ ਦੱਸਣਾ।
ਲੈ
ਲੈ ਫੇਰ ਵੀ ਨਹੀਂ ਜਾਂਦਾ, ਫਿਰ ਰਸੋਈ 'ਚ ਚਲੇ ਜਾਂਦਾ।
ਹਾਂ ਫਿਰ ਉਹ ਫਰਿੱਜ 'ਚ ਗਿਆ ਵਾ ਫਿਰ ਠੰਡੀ ਹੋਈ ਵੀ ਖਾਣੀ ਆ।
ਚੱਲ ਹੁਣ ਮੇਰੇ ਕੋਲ ਤੈਅ ਕਰ ਲਓ ਵੀ ਪੈਸੇ ਕਿੰਨੇ ਦੇਣੇ ਸੂਟਾਂ ਦੀ ਜਗ੍ਹਾ।
ਸੂਟਾਂ ਦੀ ਜਗ੍ਹਾ ਪੈਸੇ ਨਹੀਂ ਦੇਣੇ ਤੇ ਸੂਟ ਦੇਣੇ ਆ। ਜੇ ਤੁਹਾਨੂੰ ਕੋਈ ਕਹੂਗਾ ਫੇਰ ਕਿਉਂ ਨਾ ਜੈਸਮੀਨ ਕਹਿ ਸਕਦੀ ਆ ਨਾ ਲਵਪ੍ਰੀਤ ਕਹਿ ਸਕਦੀ ਆ ਨਾ ਬਲਜਿੰਦਰ ਕਹਿ ਸਕਦੀ ਆ।
ਕਿਆ
ਬਲਜਿੰਦਰ ਨੂੰ ਤਾਂ ਮੈਂ ਕਹਿ ਪੁੱਛ ਲਿਆ ਵੀ ਕਿਹੋ ਜਿਹਾ ਲਿਆ ਕੇ ਦੇਣਾ ਤੈਨੂੰ।
ਲੈ
ਹੁਣ ਚੱਲਿਆ ਫੈਸ਼ਨ ਵਧੀਆ।
ਲੈ
ਇਹ ਅੱਜ ਸਾਰੀ ਦਿਹਾੜੀ ਆਪਾਂ ਫੋਨ ਤੇ ਫੈਸ਼ਨ ਦੇਖਿਆ।
ਦੁਪਹਿਰੇ ਨੂੰ ਮੈਂ ਬਲਜਿੰਦਰ ਨਾਲ ਆਈ ਡਿਸਕਸ ਕਰ ਦੂੰਗੀ। ਹਾਂ।
ਹਾਂ, ਉਹ ਫੈਸ਼ਨ ਹੀ ਦੇਖਦੇ ਆ।
ਹਾਂ ਬਲਜਿੰਦਰ ਕਹਿੰਦੀ ਕੋਈ ਨਾ ਭਾਬੀ ਜੀ।
ਇਹਦਾ ਮਤਲਬ ਤੁਸੀਂ ਪੂਰਾ ਮੂਡ ਬਣਾ ਕੇ ਬੈਠੀ ਆ ਵੀ ਲੈਣੀ ਹੀ ਲੈਣੀ ਹੈ।
ਬਲਜਿੰਦਰ ਕੇ ਪਹਿਲਾਂ ਨਾ ਉਹਨੂੰ ਕਰ ਗਈ ਕਹਿੰਦੀ ਰਹਿਣ ਦੇ ਮੈਂ ਕਿਹਾ ਨਹੀਂ।
ਨਹੀਂ ਬੂ- ਸੂਟ ਲੈਣੇ ਹੀ ਲੈਣੇ ਆ ਸੋਚ ਲੈ।
ਫਿਰ ਉਹਨੇ ਮੈਨੂੰ ਦੱਸਦਾ ਵੀ ਮੈਂ ਐਕਣਾ ਦਾ ਚੱਲ ਮੈਂ ਕਿਹਾ ਕੋਈ ਗੱਲ ਨੀ, ਮੈਂ ਲਿਆਉਂਗੀ ਤੈਨੂੰ ਤੇਰੇ ਨਾਲ ਸੂਟ ਪਿਆਰੇ ਆ। ਮੈਂ ਕਿਹਾ ਵੀਰ ਜੀ ਤੇ ਤੇਰੇ ਬਹੁਤ ਦਿਲ ਵਾਲੇ ਬੰਦਾ ਹੈ।
ਲਿਆਉਂਗੀ ਤੈਨੂੰ ਹੈ।
ਕਹਿੰਦੀ ਉਹ ਤਾਂ ਮੈਨੂੰ ਪਤਾ।
ਅੱਛਾ ਲੈ। ਪੰਪ ਸਾਲੇ ਕਿ ਕਿਹੜਾ ਮਾਈਕੋ ਦਾ ਮਾਰਿਆ, ਕਿਹੜੀ ਕਿਹੜੀ ਕੰਪਨੀ ਦਾ ਪੰਪ ਹੈ?
ਇਹ ਵਿੱਕੀ ਪਿਘਲ ਜਾਂਦਾ, ਉਹ ਵਿੱਕੀ ਪਿਘਲ ਜਾਂਦਾ ਕੁੜੇ।
ਜਿਆਦਾ ਮਰਜ਼ੀ ਸਮਝ ਲਓ। ਜਾਂ ਨਾ ਇਹ ਵੀ ਪੀ ਲਿਆ ਜਾਂਦਾ ਹੈ।
ਚੱਲ ਏ ਹੈਂ ਪਿਘਲ ਜਾਂਦਾ ਉੱਥੇ, ਉਹ ਦੇਖ ਲੈ ਆਪਣਾ ਕਿੱਧਰ ਜਾਂਦਾ। ਤੁਹਾਡੇ ਪੰਪਾਂ ਪੰਪਾਂ ਚੋਂ ਵਾਲਾ ਨਹੀਂ ਹੈਗਾ ਮੈਂ।
ਨਹੀਂ ਨਹੀਂ।
ਹਾਂ ਇਹ ਸ਼ਾਮ ਨੂੰ ਪਾਪਾ ਜੀ
ਪਾਪਾ ਜੀ ਦੀ ਧਮਕੀ ਨਾਲ ਆਉਣਾ ਚਾਹੀਦਾ।
ਖੜ ਜਾ ਖੜ ਜਾ।
ਕੇ ਬੈਠਕ ਹੋਊਗੀ, ਪਾਪਾ ਜੀ ਨੂੰ ਬੁਲਾਓ।
ਪਾਪਾ ਨਹੀਂ ਅਸੀਂ ਮਾਰਦੇ ਰਿਕੁਐਸਟ ਕਰਦੇ ਹਾਂ।
ਪਾਪਾ ਜੀ ਨੂੰ ਸ਼ਾਮ ਨੂੰ ਬਿਠਾਲਦੇ ਆ ਉਹਨਾਂ ਨੂੰ, ਜਿੱਕਣ ਉਹਨਾਂ ਨੇ ਕਹਿ ਤਾ ਆਪਣਾ ਠੀਕ ਹੈ।
ਅਸੀਂ ਤਾਂ ਤੁਹਾਡੇ ਦੇਣਦਾਰ ਆ ਜੀ।
ਮੈਂ ਕਿਆ ਕਹਿੰਦਾ?
ਹੱਥ ਜੋੜ ਕੇ ਦਵਾਂਗੇ ਪੈਸੇ ਤੁਹਾਡੇ ਰੱਖੜੀਆਂ ਨੂੰ ਜਿਹੜੇ ਸਾਨੂੰ ਪੇਕੇ ਤੇ ਮਿਲਣਗੇ।
ਅੱਛਾ
ਬਈ ਮੈਂ ਤਾਂ ਦੇ ਤੇ
ਮੈਂ ਤਾਂ ਦੇ ਦਾਂਗੀ ਮੈਂ ਦੇ ਦਾਂਗੀ ਬਾਬਾ ਜੀ ਸੂਟ ਲੈਣਾ ਸੂਟ ਲੈ ਲਿਓ ਰ- ਪੈਸੇ ਲੈਣੇ ਪੈਸੇ ਲੈ ਲਿਓ।
ਜਿੱਥੇ ਗੂਗਲ ਪੇ ਅੜ ਜਾਂਦਾ ਉੱਥੇ ਫਿਰ ਮੇਰੇ ਬਟੂਏ 'ਚ ਹੀ ਪੈਸੇ ਜਾਂਦੇ ਆ, ਕੈਸ਼ ਤਾਂ ਵਿੱਕੀ ਰੱਖਦਾ ਨਹੀਂ।
ਲੈ ਭਾਈ ਦੇਖ ਲੈ, ਇਹਦੇ ਇਹਦੇ ਬਟੂਏ 'ਚ ਵੀ ਪੈਸੇ ਬਹੁਤ ਆ।
ਪੈਸੇ ਬਹੁਤ ਨਹੀਂ, ਜਿਹੜੇ ਮੇਰੀ ਜਠਾਣੀ ਦਿੰਦੀ ਉਹ ਮੇਰੇ ਕੋਲੋਂ ਤੇ ਹੀ ਜਾਂਦੇ ਆ।
ਮੇਰੀ ਗੱਲ ਸੁਣ ਜਿਹੜੇ ਤਾਂ ਤੈਨੂੰ ਮਾੜੇ ਮਾਜਰੇ ਤੇ ਮਿਲੇ ਅੱਜ ਦੇ ਵਾਅਦਾ ਕਰ ਵੀ ਤੂੰ ਆਪਣੇ ਵੀਰ ਜੀ ਨੂੰ ਦੇਣੇ ਆ।
ਫਿਰ ਆਓ ਮੈਂ ਚੱਲ ਚੱਲ ਦੇ ਦੂੰਗੀ, ਵਿਆਜ ਪਾ ਕੇ ਬਾਈ ਦਊਗਾ।
ਮੈਨੂੰ ਮਿਲੇ ਮੈਂ ਵੀ ਦੇ ਦੇਣੇ। ਹਾਂ ਹਾਂ ਅ- ਆਉਣ ਨਹੀਂ ਲੈਣੇ ਨਹੀਂ ਆਪਾਂ ਨੇ ਸੂਟ ਵੀ ਦੇ ਦੀ ਨਾਲ ਸੂਟ ਵੀ ਦੇ ਦੀ ਨਾਲੇ ਕਹਿ ਲੋ
ਫੇ ਮੇਰਾ ਵਿਆਜ ਕਿੱਥੇ ਚੜਾ?
ਚੱਲ ਸੂਟ ਸਵਾ ਲੂਗਾ ਬਾਈ ਫਿਰ।
ਚਲ ਮੈਂ ਸੂਟ ਦੇਖਦਾ, ਸੋ ਜਨਾਨੀਆਂ ਵਾਲਾ ਸੂਟ ਸਵਾਵਾਂ ਹੁਣ ਮੈਂ
ਆਪੇ ਸਵਾ ਲਿਓ। ਤੁਸੀਂ ਕਿਹਾ ਵੀ ਜਿਹੜਾ ਕੁਝ ਮਿਲਦਾ ਤੁਸੀਂ ਕਿਹਾ ਜਿਹੜਾ ਕੁਝ ਮਿਲਦਾ ਆਪ ਰੱਖ ਲੈਂਦੀ ਅਸੀਂ ਤੁਹਾਨੂੰ ਸੂਟ ਵੀ ਦੇ ਦਾਂਗੇ ਰੱਖ ਲਿਓ।
ਤਾਂ ਮੈਂ ਤੁਹਾਡੀ ਗੱਲ। ਅੱਛਾ ਆਹ ਗੱਲਾਂ ਹਾਂ।
ਹੂੰ।
ਚਲੋ ਆਪਣੀ ਜ਼ਬਾਨ ਪਰ ਕਾਇਮ ਰਹੋ।
ਪੂਰੇ।
ਇਸ ਵਾਰ ਮੈਂ ਦੇਖਣਾ, ਅਗਲੀ ਵਾਰ ਤੋਂ ਤੁਹਾਨੂੰ ਸੂਟ ਦਵਾਉਣੇ ਸ਼ੁਰੂ ਕਰ ਦੇਣੇ, ਠੀਕ ਹੈ ਨਾ?
ਅਗਲੀ ਵਾਰ ਨਹੀਂ ਇਸ ਵਾਰ ਤੋਂ ਲੈ।
ਜੇ ਇਸ ਵਾਰ ਤੁਸੀਂ ਦੇ ਦਿੱਤਾ ਕੁਛ, ਫਿਰ ਮੈਂ ਮੈਨੂੰ ਯਕੀਨ ਤਾਂ ਹੋ ਜਾਊਗਾ ਨਾ ਵੀ ਇਸ ਵਾਰ ਜੋ ਕੁਛ ਮਿਲਿਆ ਮੈਨੂੰ ਫੜਾਤਾ, ਵੀ ਅਗਲੀ ਵਾਰ ਇਹਨਾਂ ਨੂੰ ਸੂਟ ਦਵਾਈਏ।
ਯਕੀਨ ਨਹੀਂ। ਪਰਮਾਤਮਾ ਨੂੰ ਵਾਹਿਗੁਰੂ ਨੂੰ ਜਾਨ ਦੇਣੀ ਆ।
ਹਾਂ
ਉੱਥੀ ਜਦੇ ਵਿੱਚੇ ਉਹ ਚੱਲਦੇ ਕੈਮਰੇ ਦੇ ਵਿੱਚ ਜਦੇ ਸਰਦਾਰ ਜੀ ਨੂੰ ਉਧਰ ਤੇ ਲੈ ਕੇ ਪੈਸੇ ਐ ਫੜਾਈ ਜਾਣਗੇ।
ਜ਼ਰੂਰੀ ਹੈ।
ਜਦੇ ਹਾਂ।
ਚੱਲ ਫਿਰ ਇੱਕ ਗੱਲ ਕਹਿ ਵੀ ਫਿਰ ਤੁਸੀਂ ਐਂ ਜਵਾਬ ਦੇਣਾ ਉਹਨੂੰ ਵੀ ਅਸੀਂ ਨਾ ਸੂਟ ਲੈਣੇ ਆ, ਤੁਹਾਨੂੰ ਸੂਟ ਦਵਾ ਲਿਆਉਂਦਾ।
ਹਾਂ। ਹੂੰ।
ਜੇ ਤੇਰੇ ਭਰਾ ਨੇ ਤੈਨੂੰ ਸੂਟ ਦਿੱਤਾ ਜਾਂ ਪੈਸੇ ਦਿੱਤੇ, ਲੈਣੇ ਨਹੀਂ ਹੈਗੇ।
ਅਸੀਂ ਨਹੀਂ ਲਵਾਂਗੇ ਫਿਰ ਫਿਰ ਉਹ ਵਿਚਾਰਾ ਜਿਹੜੇ ਲੈ ਕੇ ਆਇਆ ਉਹਦਾ ਕੀ ਕਰੀਏ?
ਉਹਨੂੰ ਕਹ ਭਾਈ ਤੁਸੀਂ ਪਾ ਲਿਓ, ਵਰਤ ਲਿਓ।
ਕਿੰਨੇ ਕੁ ਪਾ ਲੂੰਗਾ ਉਹਨੇ ਕਹਿਣਾ ਭੈਣ ਮੈਂ ਦੋ ਦੋ ਪਾ ਲੂੰ।
ਜੇ ਆਪਾਂ ਕਿਤੇ ਤਾਂ ਕੜੀ ਤੋੜਾਂਗੇ ਨਾ, ਕੜੀ ਤਾਂ ਤੋੜਨੀ ਹੈ ਨਾ ਕੜੀ, ਵੀ ਇਹ ਚੀਜ਼ ਨੂੰ ਬੰਦ ਕਰੀਏ ਆਪਾਂ।
ਨਹੀਂ ਇੱਕ ਗੱਲ ਸੁਣ। ਕੜੀ। ਸਾਡਾ ਭਰਾ ਇੰਨੇ ਲਾਡ ਨਾਲ ਚੀਜ਼ ਲੈ ਕੇ ਆਇਆ।
ਹਾਂ, ਅਸੀਂ ਕਿੱਕਣਾ ਮੋੜ ਦਈਏ?
ਉਹਦੇ ਦਿਲ ਦੇ ਜਿਹੜੇ ਅਰਮਾਨ ਆ ਅਸੀਂ ਕਿਵੇਂ ਤੋੜ ਦੂੰਗੀਆਂ?
ਹਾਂ। ਕਿਵੇਂ ਤੋੜ ਦੂੰਗਾ ਗੱਲ ਕਰੋ।
ਪਾਪਣਾ ਭੈਣਾ ਨਹੀਂ ਬਣਨਾ ਸੀ।
ਹੁਣ ਦੇਖ ਮੇਰੀ ਵੀਡੀਓ ਦੇਖਣੀ ਹੁਣ, ਬਲਜਿੰਦਰ ਨੇ ਵੀ ਦੇਖ ਲੈਣੀ ਵੀਡੀਓ, ਠੀਕ ਹੈ ਨਾ, ਜੈਸਮੀਨ ਨੇ ਵੀ ਦੇਖ ਲੈਣੀ, ਲਵਪ੍ਰੀਤ ਨੇ ਵੀ ਦੇਖ ਲੈਣੀ।
ਨਹੀਂ ਤੁਸੀਂ ਹਾਂ। ਹਾਂ।
ਸਾਰੀ।
ਉਹਨਾਂ ਨੇ ਕਹਿਣਾ ਪਾਪਾ ਨੂੰ ਦੁਖੀ ਕਰਕੇ ਇਹ ਸੂਟ ਲੈ ਕੇ ਆਏ ਹੈ, ਵੀ ਅਸੀਂ ਕਿਆ ਪਾਈਏ ਸੂਟ।
ਕੋਈ ਨੀ ਖਬਰੇ ਆਏ ਪਵਾ ਲੈਣਾ।
ਉਹਨਾਂ ਨੇ ਮਨਾ ਕਰ ਦੇਣਾ ਤੈਨੂੰ, ਦੇਖੀ ਫੋਨ ਆਇਆ ਲੈ, ਮਨਾ ਕਰ ਦੇਣਾ ਉਹਨਾਂ ਨੇ।
ਮਹਾ ਬਲਜਿੰਦਰ ਨੇ ਤਾਂ ਕਹਿਣਾ ਵੀ ਮੇਰੇ ਵੀਰ ਨੂੰ ਦੁਖੀ ਕਰਿਆ ਮੈਂ ਮੰਨ ਕੇ ਚੱਲੀ।
ਹਾਂ ਹਾਂ,
ਬਲਜਿੰਦਰ ਜੈਸਮੀਨ ਨੇ ਪਤਾ ਕਿਆ ਕਹਿਣਾ? ਪਾਪਾ ਕਾਤੇ ਗਰੀਬ ਹੋ ਗਿਆ ਦੱਸ ਐਂ ਕਿੱਕਣਾ ਇੱਕ ਸੂਟ ਪਿੱਛੇ ਲੜਨ ਲੱਗੇ।
ਨਹੀਂ ਰਹਿਣ ਦੇ ਕਹਿ ਦਿੰਦੀ ਆ।
ਜੈਸਮੀਨ ਨਹੀਂ ਮੈਨੂੰ ਨਹੀਂ ਲੱਗਦਾ।
ਕਹਿ ਦਿੰਦੀ ਇਹ ਕਹਿ ਦਿੰਦੀ ਆ ਆ ਪਿੱਛੇ ਇੱਕ ਲੜਾਈ ਨਹੀਂ ਤੀ ਹੋਈ ਸੂਟ ਪਿੱਛੇ। ਕਾਈ ਤਾਂ ਕਹਿੰਦੀ ਪਾਪਾ ਕਲ ਤੰਗ ਕਰਨ ਲੱਗੇ ਹੋਏ।
ਇਹ ਬਸ ਇਹ ਠੀਕ ਹੈ।
ਕਿਆ ਦੇਖ ਲੈ ਹੁਣ, ਕਿਆ ਦੇਖਾਂ, ਕਿਆ ਦੇਖਾਂ?
ਨਿਆਣੇ ਇੰਨੇ ਸਿਆਣੇ ਹੋ ਜਾਂਦੇ ਆ ਵਿਆਹ ਕੇ।
ਨਹੀਂ ਮੈਨੂੰ ਦੱਸ, ਦੇਖ ਲੈ ਕਹਿੰਦੀ ਕਿਆ ਦੇਖ, ਕਿਆ ਸਿਖਾਉਣਾ ਪੈਣਾ?
ਉਹਨੂੰ ਮੈਨੂੰ ਸਿਖਾਉਣਾ ਪੈਣਾ। ਵੀ ਨਾ।
ਅੱਛਾ ਅੱਜ ਜਨਾਨੀਆਂ ਵਾਲੀਆਂ ਗੱਲਾਂ ਉਹਨੂੰ ਵੀ ਸਿਖਾ ਦੇਣੀਆਂ ਵੀ ਐਕਣਾ ਨਹੀਂ, ਚੁਗਲੀਆਂ ਵੀ ਕਰਿਆ ਕਰੋ ਬਈ, ਆਪਸ ਵਿੱਚ ਬੈਠ ਕੇ ਪਲਾਨ ਬਣਾ ਕੇ ਆਪਣੇ ਘਰ ਦੇ ਤੇ ਧਾਵਾ ਵੀ ਬੋਲਿਆ ਕਰੋ।
ਵੀ ਬਾਪ। ਖੜ ਜਾ ਖੜ ਜਾ ਨਾ ਵੀ ਬਾਪ ਤੇ ਚੀਜ਼ ਡਟ ਕੇ ਲੈਣੀ ਆ।
ਕਾ ਪਲਾਨ ਹਾਂ ਕਾਹਦੇ ਲੈਣੀ ਹੈ, ਕਿਹਨੇ ਸਿਖਾਇਆ ਇਹ?
ਕਾਹਤੇ ਸੂਟ
ਆਪਾਂ
ਮੇਰੀ ਗੱਲ ਸੁਣ, ਉਹਨੂੰ ਪੜ੍ਹਾਇਆ ਮੈਂ, ਲਿਖਾਇਆ, ਐਮਏ ਕਰਾਈ ਹੈ, ਉਹਨੂੰ ਬਿਜ਼ਨਸ ਵੀ ਗੈਲ ਦਿੱਤਾ ਹੈ, ਸਾਰਾ ਕੁਝ ਐਨ ਵਧੀਆ, ਆਪਣਾ ਕਮਾਉਂਦੀ ਖਾਉਂਦੀ ਬਣਾਉਂਦੀ ਸਾਰਾ ਕੁਝ ਕਰਦੀ ਆ ਉਹ।
ਪਿੱਛੇ ਦਵਾਉਂਦੀ ਆ?
ਉਹ ਫਿਰ ਕਦੇ ਪੇਕੇ ਨੂੰ ਦੇਖੂਗੀ ਪਿੱਛੇ ਨੂੰ ਬਈ?
ਓਹੋ ਮੈਂ ਕਹਿੰਦੀ ਆ ਜਿਵੇਂ ਖੁਸ਼ੀਆਂ ਦੇ ਖੁਸ਼ੀਆਂ ਦੇ ਦਿਨ ਆਉਣੇ ਹੁਣ ਮੈਂ ਦੇਖ ਮੇਰੇ ਦਿਮਾਗ 'ਚ ਆਇਆ ਪਿਆ ਹੁਣ ਮੈਂ ਅਛਰੇ ਨੂੰ ਕਹਿਣਾ ਵੀ ਅਛਰੇ ਜਿਹੜਾ ਮਾਸੀ ਸੂਟ ਲੈ ਕੇ ਆਇਆ ਵੀ ਮੈਨੂੰ ਮਾੜੀ ਜਿਹੀ ਫੋਟੋ ਖਿੱਚ ਕੇ ਪਾਈ ਗਏ ਜੇ।
ਹਾਂ ਤੂੰ ਦੱਸ, ਮੈਂ ਤੈਨੂੰ ਕਿਹੜੀ ਚੀਜ਼ ਨਹੀਂ ਦਿੰਦਾ ਜਿਹੜਾ ਤੂੰ ਪੇਕਿਆਂ ਵੱਲ ਨੂੰ ਦੇਖੇ ਆਪਣੇ? ਹਾਂ ਹੂੰ। ਤੁਹਾਡੇ ਤਾਂ ਦਿਮਾਗ ਦੇ ਵਿੱਚ ਸੂਟ ਬੜੇ ਹੋਏ ਆ, ਇਹ ਨਹੀਂ ਨਿਕਲ ਸਕਦੇ ਮਰਦੇ ਦਮ ਤੱਕ।
ਕਿਸੇ ਜਨਾਨੀ ਦੇ ਨੀ ਨਿਕਲਦੇ।
ਹਾਂ ਹੋਰ ਨਹੀਂ ਜੇ ਗੱਲ ਖਤਮ ਹੋ ਗਈ, ਹੋਰ ਨਹੀਂ ਜੇ ਗੱਲ ਖਤਮ ਹੋ ਗਈ, ਪੱਲਾ ਜਿਹਾ ਫੜ ਕੇ ਇਹ ਪਤਾ ਨੀ ਕਿਹੜੇ ਕਿਆੜਾ ਸੂਟ ਹੈ ਇਹ ਲੈ, ਬਸ
ਬੜੇ ਬੜੇ ਲਾ ਜਾਵੇ। ਕੱਲ
ਨੈਣਸੀ ਭੈਣ ਦਾ ਫੋਨ ਆ ਗਿਆ ਥੋੜੀ ਦੇਰ ਤੱਕ ਉਹਨੇ ਵੀ ਲੜ ਪੈਣਾ।
ਕਰ ਲੈ ਗੱਲ। ਉਹ ਰਹਿਣ ਦੇ, ਰਹਿਣ ਦੇ, ਚੱਕੀ ਨਾ ਉਹ।
ਨਾ ਥੋੜੀ ਦੇਰ ਤੱਕ ਉਹਨੇ ਵੀ ਲੜ ਨਾ ਮਨਦੀਪ ਭੈਣ ਨੇ ਵੀ ਆ ਜਾਣਾ ਉਹਨੇ ਵੀ ਲੜ ਪੈਣਾ।
ਹਾਂ
ਹਾਂ ਭੈਣਾਂ ਬਹੁਤ ਨੇ।
ਸਾਰੀਆਂ ਭੈਣਾਂ ਦੇਖਦੀਆਂ
ਨਾ।
ਹੂੰ ਮੈਨੂੰ ਫੋਨ ਆ ਜਾਵੇ, ਕੋਈ ਚੱਕਰ ਨਹੀਂ, ਨੋ ਪ੍ਰੋਬਲਮ, ਕਿਉਂਕਿ ਮੈਂ ਸੱਚਾ ਹਾਂ।
ਤੁਹਾਨੂੰ ਅੱਜ ਫੋਨ ਆਏ ਲੈ ਸ਼ਾਮ ਤੱਕ।
ਮੈਂ ਜਿਹੜੀਆਂ ਦਲੀਲਾਂ ਦਿੱਤੀਆਂ ਬੈਠ ਕੇ ਮਤਲਬ ਲੋਕਾਂ ਦੀ ਕਚਹਿਰੀ ਦੇ ਵਿੱਚ, ਉਹ ਮੇਰੀਆਂ ਦਲੀਲਾਂ ਬਿਲਕੁਲ ਸਹੀ ਹੈ।
ਮੈਂ ਕਹਿਣਾ ਇਹ ਗੱਲ ਇੱਕ ਮਿੰਟ ਮੈਂ ਕਹਿਣਾ ਇਹ ਗੱਲ ਚਾਹੁੰਦੀ ਆ
ਸਾਡੀਆਂ ਵੀ ਦਲੀਲਾਂ ਸਹੀ ਹੈ।
ਹਾਂ
ਤੁਸੀਂ ਆਪਣੀ ਜਗ੍ਹਾ ਸਹੀ ਆ। ਮੈਂ ਮੰਨਦੀ ਆ ਭੈਣਾਂ ਕੋਈ ਭੁੱਖੀਆਂ ਨਹੀਂ ਹੁੰਦੀਆਂ।
ਹਾਂ, ਉਹ ਰੱਜੀਆਂ ਵੀ ਆ ਉਹ ਐਨ।
ਸਮਝ ਗਏ? ਰੱਜੀਆਂ ਵੀ ਆਉਂਦੀਆਂ ਉਹ ਤਾਂ ਤੁਹਾਡੇ ਵਰਗਿਆਂ ਨੂੰ ਵੀ ਦੇ ਜਾਂਦੀਆਂ ਜਾਂਦੀਆਂ ਜਾਂਦੀਆਂ।
ਹਾਂ ਵਾਕਈ ਸਹੀ ਗੱਲ ਹੈ।
ਪਰ ਜਿਹੜਾ ਮਾਣ ਹੁੰਦਾ ਏ ਭਾਈ ਚਾਹੇ ਛੋਟੀ ਜਿਹੀ ਚੀਜ਼ ਦੇ ਦੇਵੇ ਉਹ ਹੁੰਦਾ ਏ ਆ ਮੇਰੇ ਵੀਰ ਨੇ ਦਿੱਤੀ ਆ ਆ ਮੇਰੇ ਵੀਰ ਨੇ ਦਿੱਤੀ ਆ।
ਉਹ ਦਿਲ ਨਾਲ ਲਾ ਕੇ ਰੱਖਦੀਆਂ। ਨਹੀਂ ਉਹ ਕਾਲਜੇ ਨਾਲ ਲਾ ਲੈਂਦੀਆਂ।
ਸਮਝ ਗਏ ਨਾ? ਹਾਂ ਇਹਨਾਂ ਨੂੰ ਕਿਆ ਪਤਾ ਹੈ?
ਹੂੰ ਪੈਸੇ ਲੱਗਦੇ ਨਹੀਂ ਨਾ ਕਾਲਜੇ ਨਾਲ।
ਹੂੰ।
ਸੂਟ ਤਾਂ ਪਾ ਕੇ ਵੀ ਹਟਾਊਗੀ।
ਬਈ ਇਹਨਾਂ ਨੂੰ ਕੋਈ ਜਿੱਤ ਨਹੀਂ ਸਕਦਾ। ਇਹ ਵਾਹਿਗੁਰੂ ਕੋਈ ਮੈਨੂੰ ਕੋਈ ਕੋਈ- ਕੋਈ ਮੰਤਰ ਮੁੰਤਰ ਦੇ ਦੇ ਜਿਹੜਾ ਮੈਂ ਜਿੱਤ ਲਵਾਂ ਇਹਨਾਂ ਨੂੰ ਦੋਨਾਂ ਜਣੀਆਂ ਨੂੰ।
ਉਹ ਹੋ ਜਾਂਦੇ ਮੇਰੇ ਵੀਰ ਨੇ।
ਜਿਹੜਾ ਮੈਨੂੰ ਪਤਾ ਲੱਗ ਜਾਵੇ ਵੀ ਹਾਂ ਇਹਨਾਂ ਦੀ ਨਬਜ ਆਹ ਦਬਾ ਦਿਓ ਇਹ ਇਹਨਾਂ ਦੀ ਸੁੱਚ ਬੰਦ ਹੋ ਜਾਂਦੀ ਹੈ ਜਾਂ ਇਹ ਗੱਲ ਨੂੰ ਸਮਝ ਜਾਣੀ ਸਮਝਾਉਣਾ ਚਾਹੁੰਦੇ।
ਨਹੀਂ ਪਤਾ ਇੱਕ ਕਹਾਵਤ ਇੱਕ ਮਿੰਟ।
ਨਹੀਂ ਬਾਈ ਸਾਨੂੰ ਹੋਰ ਕੁਝ ਚਲਾਉਣਾ ਆਉਂਦਾ ਨਾ ਸਾਨੂੰ ਸਾਈਕਲ ਚਲਾਉਣਾ ਆਉਂਦਾ ਨਾ ਗੱਡੀ ਚਲਾਉਣੀ ਆਉਂਦਾ ਨਾ ਸਕੂਟਰੀ ਇੱਕ ਚੀਜ਼ ਚਲਾਉਣੀ।
ਇੱਕ ਨਹੀਂ ਇੱਕ
ਕਿਆ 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 ਕਹਿੰਦੀ ਕਿਆ ਕਹਿੰਦੀ ਕੁਛ ਕਹਿੰਦੀ ਆ ਉਹ?
ਕਹਿੰਦੀ
ਉਹ ਕਹਿੰਦੇ ਨਾ ਸਾਨੂੰ ਸਕੂਟਰੀ ਨਾ ਸਾਨੂੰ ਗੱਡੀ ਇੱਕ ਜੀਪ ਚਲਾਉਣੀ ਆਉਂਦੀ ਉਹਨੂੰ ਵੀ ਕਹਿੰਦੇ ਬੰਦ ਕਰ ਲਓ।
ਅੱਛਾ।
ਕਹਿੰਦੇ ਵੀ ਨਾ ਕੁੜੀ ਐਕਣਾ ਦੀ ਹੁੰਦੀ ਹੈ ਵੀ ਆਪਣੇ ਅਹ, ਪਰਿਵਾਰ ਦੇ ਵਿੱਚ ਵੀ ਜੇ ਉਹ ਤਾਂ ਭਾਈ ਉਹਨੂੰ ਤਾਂਬੇ ਦੀਆਂ ਤਾਰਾਂ ਦਿੰਦਾ ਠੀਕ ਹੈ ਤਾਂ ਉਹ ਬਣਾ ਸੋਨੇ ਦੀਆਂ ਬਣਾ ਕੇ ਆਪਣੇ ਪੇਕੇ ਉੱਥੇ ਸਹੁਰੇ ਘਰ ਦੱਸਦੀ ਹੈ ਵੀ ਮੇਰੇ ਭਾਈ ਨੇ ਮੈਨੂੰ ਸੋਨੇ ਦੀਆਂ ਤਾਰਾਂ ਦਿੱਤੀਆਂ।
ਹੂੰ। ਹੂੰ।
ਕੁੜੀ ਕੁਝ ਇਸ ਤਰ੍ਹਾਂ ਦੀ ਭਾਵੁਕ ਹੁੰਦੀ ਆ।
ਉਹ ਕਿਉਂ ਕਿਉਂਕਿ ਉਹ ਤੈਨੂੰ ਨਹੀਂ ਪਤਾ ਉਹ ਆਪਣਾ ਪ੍ਰੈਸ਼ਰ ਬਣਾ ਕੇ ਰੱਖਣਾ ਹੁੰਦਾ ਉਹਨਾਂ ਨੇ।
ਤੁਹਾਨੂੰ ਕਿਆ ਪਤਾ ਹੈ? ਪ੍ਰੈਸ਼ਰ ਦੀ ਗੱਲ ਨਹੀਂ।
ਵੀ ਮੈਨੂੰ ਉੱਥੇ ਤੇ ਸੋਨੇ ਦੀ ਪਾਤੇ ਵੀ ਜੇ ਕੱਲ ਨੂੰ ਤੁਸੀਂ ਬੋਲੋਗੇ ਮੇਰੇ ਘਰ ਦੇ ਨਾਲ ਕਿ ਤੁਹਾਨੂੰ ਢਾਹ ਲੈਣਾ ਫਲਾਣਾ।
ਉਹ ਪ੍ਰੈਸ਼ਰ ਨਹੀਂ ਹੁੰਦਾ ਇਹ ਮਾਣ ਹੁੰਦਾ ਏ।
ਇਹਨੂੰ ਮਾਣ ਨਹੀਂ ਉਹ ਪ੍ਰੈਸ਼ਰ ਹੁੰਦਾ। ਤੁਹਾਨੂੰ ਨਹੀਂ ਪਤਾ ਇਹ ਗੱਲਾਂ ਦਾ। ਜੇ ਮੰਨ ਲਾ ਹੁਣ ਤੁਸੀਂ ਕਹਿ ਤਾ ਕਿ ਉੱਥੇ ਤੇ
ਤੁਹਾਨੂੰ
ਆਪਾਂ ਤਾਂ ਬਣਾਉਂਦੀਆਂ ਨਹੀਂ
ਜੇ ਤੁਹਾਨੂੰ ਉੱਥੇ ਤੇ ਕੋਈ ਚੀਜ਼ ਆ ਗਈ ਮੈਂ ਸੋਚੀ ਜਾਣਾ ਵੀ ਭਾਈ ਉਹ ਤਕੜੇ ਆ ਬਾਈ ਪੰਗਾ ਨਹੀਂ ਲੈਣਾ ਇਹਨਾਂ ਨੂੰ ਮਾੜਾ ਚੰਗਾ ਨਹੀਂ ਕਹਿਣਾ ਕੁਛ।
ਆਪਾਂ ਤਾਂ ਕਹਿੰਦੀ
ਹਨਾ ਇਹ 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 ਹੁੰਦਾ ਇਹ ਹੁੰਦਾ ਇਹ ਪ੍ਰੈਸ਼ਰ ਬਣਾ ਕੇ ਰੱਖਣਾ ਮਾਣ ਨਹੀਂ।
ਕਹੀ ਹੈ ਉਹਨਾਂ ਨੇ ਵੀ ਸਾਨੂੰ ਲੋਹੇ ਦੀ ਉਹ ਚੀਜ਼ ਦੇ ਜੋ ਬੇ।
ਲੋਹੇ ਦੀਆਂ ਮੈਂ ਥੌੜੀਆਂ ਲਿਆਇਓ ਹੈ? ਕਹਿੰਦੇ ਸਾ ਥੌੜੀ ਦਿੱਤੀ ਆ ਵੀ ਜੀ ਦੇਖੋ ਕਰਦਿਆਂ ਨੇ ਵੀ ਜੇ ਬੋਲਿਆ ਕੋਈ। ਲਾਤੀ ਆਪਣੀ।
ਨਹੀਂ ਜੇ ਪ੍ਰਾਹੁਣਾ ਬੋਲਿਆ ਇੰਜਣ ਕਰ ਦਿਓ। ਠੀਕ ਨੀ? ਨਹੀਂ ਇਹ ਕੋਈ ਗੱਲ ਨਹੀਂ।
ਨਹੀਂ ਬਈ।
ਬਈ ਜਿਹੜਾ ਤਿਉਹਾਰ ਆ ਨੇ ਫਿਰ ਬੜੇ ਆਪਣੇ ਲੜਾਈਆਂ ਝਗੜਿਆਂ ਨਾਲ ਥੋੜ ਬੜੇ ਚਾਅ ਨਾਲ ਮਨਾਉਣਾ।
ਕਿੱਦਣ ਆਣਾ ਯਾਰ ਕਲੇਸ਼ ਤੁਸੀਂ ਅੱਜ ਛੇੜ ਕੇ ਬੈਠ ਗਈਆਂ।
ਹੂੰ? ਕਿੱਧਰ 9 ਤਰੀਕ ਦਾ ਹੈ?
ਪਰ 9 ਤਰੀਕ ਕਿੱਦਣ ਹੈ?
ਹੁਣ ਜਾਵਾਂਗੇ ਇੱਕ ਅੱਧੇ ਦਿਨ ਤੱਕ ਕਈ ਭੈਣਾਂ ਨੇ ਤਾਂ 9 ਤਰੀਕ ਤੇ ਪਹਿਲਾਂ ਆਉਣ ਲੱਗ ਜਾਣਾ। ਅਸੀਂ ਜਾਣ ਲੱਗ ਜਾਣਾ।
ਇੱਕ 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 ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਕਦੋਂ ਬੰਦੇ ਦਾ ਮੂਡ ਠੀਕ ਹੁੰਦਾ, ਕਦੋਂ ਕੋਈ ਚੀਜ਼ ਉਹਨਾਂ ਕੋਲ ਪੁੱਛਣੀ ਹੈ, ਮੰਗਣੀ
ਮੈਂ ਜਾ ਆਈ।
ਕਰ ਜਾ।
ਹੈ, ਉਹਦਾ ਕੋਈ ਆਈਡੀਆ ਹੁੰਦਾ ਉਹਨਾਂ ਕੋਲ।
ਸਾਨੂੰ ਤਾਂ ਥੋੜੇ ਮੂਡ ਦਾ ਹੀ ਨਹੀਂ ਅੱਜ ਤੱਕ ਪਤਾ ਲੱਗਿਆ।
ਪਤਾ ਲੱਗਿਆ।
ਹਨਾ?
ਆਪਾਂ ਸਾਡਾ ਤੁਹਾਡਾ ਮੂੰਹ ਤੇ ਚੜੇ ਚੜੇ ਰਹਿੰਦਾ ਸਮਾਨ ਨਾਲ।
ਸੁਣ ਸੁਣ ਮੇਰੀ ਗੱਲ, ਸ਼ਾਮ ਨੂੰ ਪ੍ਰਸ਼ਾਦਾ ਬੈਠ ਕੇ ਛਕਦੇ ਹੁੰਦੇ ਨਾ।
ਚੱਕਦੇ ਆ।
ਹਨਾ, ਜੇ ਚੀਜ਼ ਕੋਈ ਸਵਾਦ ਬਣੀ ਵੀ ਹੈ, ਵਧੀਆ ਲੱਸੀ ਵੀ ਟਾਈਮ ਕਰਕੇ ਉਹਦਾ ਚਾਰ ਚੀਜ਼ ਦਾ ਸਾਰਾ ਕੁਝ ਰੱਖ ਕੇ ਐਂ ਰੱਖਤਾ, ਜਾਂ ਖਾਣ ਲੱਗੇ ਕੋਲ ਬੈਠ ਕੇ ਉਹਨੂੰ ਪੁੱਛ ਲਓ ਕਿ ਕਿਹੋ ਜਿਹੀ ਬਣੀ ਸਬਜ਼ੀ, ਜੇ ਮੈਂ ਕਹਤਾ ਵੀ ਬੜੀ ਸਵਾਦ ਬਣੀ, ਅੱਜ ਨਜ਼ਾਰਾ ਆ ਗਿਆ।
ਹਾਂ। ਹਾਂ ਚੱਲ ਹਾਂ ਹਾਂ। ਹਾਂ। ਨਜ਼ਾਰਾ ਖੜ ਜਾ ਖੜ ਜਾ ਮੈਂ ਕਹੂੰਗੀ।
ਇੱਕ ਮਿੰਟ ਇੱਕ ਮਿੰਟ ਇੱਕ ਸਬਜ਼ੀ ਸਵਾਦ ਕਿੱਦਣ ਲੱਗਦੀ ਆ? ਕਦੇ ਨੂਣ ਨਹੀਂ ਕਦੇ ਸਾਲੀ ਮਿਰਚ ਨਹੀਂ ਸਾਲੀ ਸਵਾਦ ਹੀ ਨਹੀਂ ਹੁੰਦੀ।
ਅੱਛਾ ਇੱਕ ਹੋਰ ਵੀ ਗੱਲ ਆ ਚਲੋ ਸਾਰਾ ਕੁਝ ਸਵਾਦ ਆ।
ਲੈ ਵੀ ਆ ਤੁਹਾਨੂੰ ਲੈ ਸੁਣ ਲਓ ਜੀ ਗੱਲ, ਮੈਂ ਸੁਣਾਉਣਾ ਪੈਣਾ ਗੱਲ ਤੁਹਾਨੂੰ।
ਲੈ।
ਲੈ ਆਪਣੇ ਮੂੰਹ ਤੇ ਇਹਨਾਂ ਨੇ ਆਪੇ ਦੱਸਤਾ ਵੀ ਸੱਚੀਓ ਸਬਜ਼ੀ ਕਦੇ ਸਵਾਦ ਨਹੀਂ ਬਣਦੀ,
ਤੁਸੀਂ ਕਹਿਣਾ ਆਪ ਆਪ।
ਸਾਗ ਕਾਤੇ ਖਾਦਾ ਤਾ?
ਤਾਂ ਕਿਤੇ ਤਾਂ ਕਿਤੇ ਜਾ ਕੇ ਬਾਹਰ ਜਾ ਕੇ ਖਾ ਕੇ ਆਉਣਾ ਪੈਂਦਾ, ਕਿਤੇ ਇੱਧਰ ਉੱਧਰ ਮੂੰਹ ਮਾਰਨਾ ਪੈਂਦਾ ਫਿਰ।
ਰੋਜ਼ੇ ਮਾਰਦੇ ਜਿਹਦੇ ਮੂੰਹ ਨੂੰ ਬਾਹਰ ਦਾ ਲੱਗਦਾ ਉਹਨੂੰ ਘਰ ਦਾ ਨੀ ਸਵਾਦ ਲੱਗਦਾ।
ਵੈਰੀ ਗੁੱਡ ਐਨ ਵਧੀਆ ਸੰਦੀਪ ਨੇ 16 ਨੇ ਗੱਲ ਕਹੀ ਆ। ਬਈ ਅਸੀਂ ਤਾਂ ਹੈਗੇ ਰੁੱਖੀ ਮਿੱਸੀ ਖਾਣ ਵਾਲੇ ਸਰਦਾਰ ਜੀ।
ਹਾਂ ਨਹੀਂ, ਜੇ ਤੁਸੀਂ ਰੁੱਖੀ ਮਿੱਸੀ ਖਾਣ ਵਾਲੇ ਆ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਮੇਰੇ ਤੇ ਕਦੇ ਪਨੀਰ ਮੰਗਾਉਂਦੇ ਤੁਸੀਂ?
ਹਾਂ।
ਹੈਂ ਕਦੇ ਕਚੌਰੀਆਂ ਬਣਾਉਂਦੇ ਘਰ 'ਚ ਤੁਸੀਂ, ਹੈਂ ਕਦੇ ਤੁਸੀਂ ਮਕਰੋਨੀ, ਕਦੇ ਤੁਸੀਂ ਫਲਾਣਾ, ਕਦੇ ਢਿਮਕਾ, ਕਦੇ ਅਮਕਾ, ਹੈਂ ਕਦੇ ਜੋ ਰੋਪੜ ਦੇ ਫਾਸਟ ਫੂਡ ਵਾਲੀ ਕੋਈ ਆਈਟਮ ਹੈ ਨਹੀਂ ਜਿਹੜੀ ਘਰ 'ਚ ਨਹੀਂ ਆਉਂਦੀ।
ਇੱਕ ਗੱਲ ਆ ਇੱਕ ਗੱਲ ਆ।
ਇਹ ਰੁੱਖੀ ਮਿੱਸੀ ਹੈ, ਇਹ ਜੀ ਰੁੱਖੀ ਮਿੱਸੀ ਪਰਮਾਤਮਾ ਸਾਰਿਆਂ ਨੂੰ ਪਈ।
ਨਹੀਂ ਸੁਣ। ਹੈ ਵੀਰ ਜੀ ਇੱਕ ਗੱਲ ਆ ਸਾਡੇ ਪਾਪਾ ਜੀ ਨੇ ਕਦੇ ਨੀ ਨਗੋਚ ਕੱਢੀ।
ਹਾਂ ਖਾ ਲੈਂਦੇ ਆ।
ਹੋਰ
ਬਸ ਉਹਨਾਂ ਨੂੰ ਵਧੀਆ ਚੀਜ਼ ਦਿੰਦੇ ਅਸੀਂ ਇਹੀ ਬਹੁਤ ਆ। ਤੁਸੀਂ ਤਾਂ ਉਹਨਾਂ ਨੂੰ ਗੋਚਾ ਕੱਢੀ ਜਾਂਦੇ ਆ।
ਉਹਨਾਂ ਨੂੰ ਵਧੀਆ ਲੱਗਦੀ ਆ। ਨਹੀਂ ਇੱਕ ਪੰਗਾ ਹੋਰ ਵੀ ਹੈ ਚਲੋ ਮੰਨੀ ਮੈਂ ਤੁਹਾਡੀ ਗੱਲ ਹੈ ਨਾ ਵੀ ਸ਼ਾਮ ਨੂੰ ਚਲੋ ਰੋਟੀ ਪਾਣੀ ਖਾਂਦਾ ਲੱਸੀ ਵਗੈਰਾ ਪਈ ਖਾ ਰੋ- ਆਪਣਾ ਪ੍ਰਸ਼ਾਦਾ ਛਕ ਰਹੇ ਆ ਹੈਨਾ ਉਧਰ ਤੇ ਆਪਾਂ ਗੱਲ ਕਰਨ ਬੈਠੀਏ। ਉਹ ਕੁਦਰਤੀ ਗੱਲ ਹੈ ਇਹ ਆਪਾਂ ਗੱਲ ਕਰਨ ਬੈਠੀਏ ਵੀ ਬੰਦੇ ਦਾ ਮੂਡ ਵਧੀਆ ਹੈ ਨਾ ਗੱਲ ਕਰੀਏ ਹੁਣ ਵੀ ਕੋਈ ਚੀਜ਼ ਮੰਗੀਏ। ਉਹ ਕੁਦਰਤੀ ਉਹ ਨਾ ਕਿਸੇ ਦਾ ਫੋਨ ਆ ਜਾਵੇ ਬਾ ਉੱਥੇ ਤੇ ਚੱਲ ਬੰਦਾ ਹਾਂ ਲੈ ਤਾਂ ਸਾਧ ਹੋ ਗਈ ਮੇਰੇ ਯਾਰ ਉਹੀ ਉਧਰ ਫੋਨ ਵਾਲਾ ਗੁੱਸਾ ਸਾਡੇ ਪਰ ਉਤਰ ਜਾਂਦਾ।
ਢੰਗ ਕੇ ਕਹਿਣਾ ਹੁੰਦਾ।
ਗੱਲ ਸੁਣ ਮੈਂ ਤਾਂ ਦੇਖਿਆ ਹੋਇਆ ਸ਼ਾਮ ਨੂੰ ਤਾਂ ਬੰਦੇ ਨੂੰ ਛੇੜਨਾ ਨਹੀਂ ਚਾਹੀਦਾ।
ਆ ਵੀ ਪੰਗਾ ਹੈ। ਹਾਂ ਆ ਵੀ ਪੰਗਾ ਸਾਡੇ ਪਰ।
ਮੇਰੇ ਡੈਡੀ ਨੂੰ ਦੇਖਿਆ ਹੋਇਆ ਫਿਰ ਤਾਂ ਪਲੇਟ ਹੀ ਜਾਂਦੀ ਆ।
ਲੈ ਸੁਣ ਲਓ। ਇਹ ਵੀ ਗੱਲਾਂ ਹੈਗੀਆਂ।
ਹੁੰਦੀਆਂ।
ਹਾਂ ਇਹ ਕਹਿੰਦੇ ਬੰਦਾ ਜੋ ਸ਼ਾਮ ਨੂੰ ਦੁਪਹਿਰੇ ਨੂੰ ਤਾਂ ਵੈਸੇ ਹੀ ਗਰਮੀ ਹੁੰਦੀ ਆ ਸਿਰ ਨੂੰ ਵੀ ਗਰਮੀ ਚੜੀ ਵੀ ਹੁੰਦੀ ਆ।
ਸਵੇਰ ਨੂੰ ਹੀ ਫੜਨਾ ਹੁੰਦਾ ਬੰਦੇ ਨੂੰ। ਠੰਡਾ ਹੁੰਦਾ।
ਸਵੇਰੇ ਹੋਈ ਜਿੱਧਰ ਜਿੱਧਰ ਕਮਰੇ 'ਚ ਗਰਮੀ ਉਧਰ ਉਧਰ ਜਾਣਾ ਹੁੰਦਾ।
ਚੰਗਾ ਜੀ, ਗੱਲ ਏਦਾਂ ਜੀ ਵੀ ਇਹ ਗੱਲਾਂ ਬਾਦੀਆਂ ਜਾਣੀਆਂ ਜੀ ਗਾਹਾਂ, ਅਸੀਂ ਹੋਰ ਵੀ ਕੰਮ ਦੇਖਣਾ ਕੋਈ, ਇਹ ਨਹੀਂ ਹਟਦੀਆਂ ਹੈਗੀਆਂ। ਇਹ ਪੰਚਾਇਤ ਦੁਬਾਰੇ ਬਿਠਾਲੀ ਜਾਊਗੀ ਵਿੱਕੀ ਦੇ ਆਏ ਤੇ ਤੇ ਪਾਪਾ ਜੀ ਦੇ ਨਾਲ। ਮੈਂ ਇਕੱਲਾ ਕੋਈ ਡਿਸੀਜਨ ਨਹੀਂ ਲੈ ਸਕਦਾ, ਆਪਣੇ ਹੱਥ ਖੜੇ ਆ ਕਿਉਂਕਿ ਜੇਬ ਮਾਈਨਸ ਵਿੱਚ ਜਾ ਰਹੀ ਹੈ ਆਪਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ।